Punjab Today ਪ੍ਰੋਗਰਾਮ SMADAN 'ਚ ਤੁਹਾਡਾ ਨਿੱਘਾ ਸਵਾਗਤ। ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਇਸ ਵਕਤ ਤੋਂ ਜੁੜਿਆ ਹੋਇਆ। ਮੇਰੇ ਨਾਲ ਜੁੜਨਗੇ ਸਰਦਾਰ ਤੇਜਵੰਤ ਸਿੰਘ ਚੱਬਾ ਹੋਰੀ ਤੇ ਫਿਰ ਜੁੜਨਗੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਸੋ Punjab ਦੇ ਵਿੱਚ ਸਥਿਤੀ ਬੜੀ ਗੰਭੀਰ ਬਣੀ ਹੋਈ ਹੈ ਪਾਣੀਆਂ ਨੂੰ ਲੈ ਕੇ, ਤੇ ਇਸ ਤੋਂ ਇਲਾਵਾ ਉਹਦੇ ਉੱਤੇ ਗੱਲਬਾਤ ਕਰਾਂਗੇ। ਤੇ ਸਥਿਤੀ ਜਿਹੜੀ ਹੈ ਜੀ ਉਹ ਗੰਭੀਰ ਹੈ ਤੇ ਸਾਡੇ ਮੁੱਖ ਮੰਤਰੀ ਸਾਹਿਬ ਵਿਦੇ- ਦੂਜੇ ਸੂਬਿਆਂ ਦੇ ਵਿੱਚ ਬ੍ਰੇਕਫਾਸਟ ਕਰ ਰਹੇ ਨੇ, ਉਹਦੇ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਢਿੱਲੋਂ ਸਾਹਿਬ ਨਾਲ ਗੱਲ ਹੋਏਗੀ, ਧਨਖੜ ਸਾਹਿਬ ਕਿੱਧਰ ਗਏ, ਕਿੱਧਰ ਗਏ, ਇਹ ਹੋ ਰਿਹਾ, ਲੱਭ ਨਹੀਂ ਰਹੇ, ਤੇ ਫੇਰ ਗੱਲਬਾਤ ਕਰਾਂਗੇ ਜੀ ਅਹ, ਪ੍ਰਧਾਨ ਮੰਤਰੀ ਦੀ ਡਿਗਰੀ ਤੇ ਵੀ। ਸੋ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਦਾ ਕੀਤਾ ਜੀ Co-op Truck and Heavy Equipment Repair, ਜਿਹੜੇ ਟਰੱਕਾਂ ਦੇ frame, drive axle, steering axle, dump trailer box ਨਵੀਂ ਤਕਨੀਕ ਨਾਲ ਸਿੱਧਾ ਕਰਦੇ ਨੇ ਜੀ। ਟਰੱਕਾਂ ਦੀ ਸੇਫਟੀ ਵੀ ਕਰਦੇ, ਸਟਰਕਚਰ ਸੇਫਟੀ ਵੀ ਕਰਦੇ। ਦੋ ਲੋਕੇਸ਼ਨਾਂ ਨੇ, ਸੱਤ ਚਾਰ ਜ਼ੀਰੋ ਪੰਜ ਕਿੰਬਲ ਸਟਰੀਟ ਮਿਸੀਸਾਗਾ, ਦੂਜੀ ਲੋਕੇਸ਼ਨ ਹੈ ਛੱਤੀ ਪਾਇਨੀਅਰ ਡਰਾਈਵ ਐਰਨ ਓਨਟਾਰੀਓ ਚ। ਨੌਂ ਜ਼ੀਰੋ ਪੰਜ ਛੇ ਸੱਤ ਇੱਕ ਤਿੰਨ ਛੇ ਚਾਰ ਸੱਤ ਤੇ ਕਾਲ ਕਰ ਲਓ ਜਾਂ ਫਿਰ ਕੁਲਦੀਪ ਸਿੰਘ ਗਰੇਵਾਲ ਹੋਰਾਂ ਨਾਲ ਚਾਰ ਇੱਕ ਛੇ ਦੋ ਪੰਜ ਚਾਰ ਚਾਰ ਪੰਜ ਨੌਂ ਨੌਂ ਤੇ ਕਾਲ ਕਰ ਸਕਦੇ ਹੋ। ਵਿਜੇ ਜੁਐਲਰਸ, ਜਿਹੜੇ ਟਰੱਕਾਂ ਅਹ, ਜਿੱਥੇ ਕਿਤੇ ਵੀ ਤੁਸੀਂ ਬੈਠੇ ਹੋ, ਤੁਸੀਂ ਵਧੀਆ ਜੁਐਲਰੀ ਲੈਣੀ ਹੈ, ਦੋ ਪੰਜ ਚਾਰ ਇੱਕ ਛੇ ਇੱਕ ਜ਼ੀਰੋ ਚਾਰ ਐਵਨਿਊ ਕੈਂਟ ਵਾਸ਼ਿੰਗਟਨ ਤੇ ਦੋ ਪੰਜ ਤਿੰਨ ਛੇ ਪੰਜ ਛੇ ਦੋ ਛੇ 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 ਤੇ ਕਾਲ ਕਰ ਸਕਦੇ ਹੋ ਜੀ। Superstar plumbing and heating, ਚਾਰ ਜ਼ੀਰੋ ਤਿੰਨ ਛੇ ਨੌਂ ਜ਼ੀਰੋ ਇੱਕ ਦੋ ਤਿੰਨ ਪੰਜ ਤੇ ਕਾਲ ਕਰਕੇ ਸੁਖਪਾਲ ਸਿੰਘ ਬਰਾੜ ਹੋਰਾਂ ਨਾਲ ਕੈਲਗਰੀ ਤੇ ਇਸ ਦੇ ਆਲੇ ਦੁਆਲੇ ਆਪਣੇ ਪਲੰਬਿੰਗ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਤੁਸੀਂ ਗੱਲ ਕਰ ਸਕਦੇ ਹੋ। ਕੰਸਟਰਕਸ਼ਨ ਕਰਾਉਣੀ ਹੈ, ਸਲਾਹ ਮਸ਼ਵਰਾ ਕਰਨਾ ਤਾਂ ਗੁਰਿੰਦਰ ਗਰੇਵਾਲ ਹੋਰੀ, ਗਰੇਵਾਲ ਕੰਸਟਰਕਸ਼ਨ ਸਿਐਟਲ ਵਾਲੇ, ਦੋ ਜ਼ੀਰੋ ਛੇ ਨੌਂ ਚਾਰ ਇੱਕ ਪੰਜ ਚਾਰ ਪੰਜ ਚਾਰ ਤੇ ਕਾਲ ਕਰ ਸਕਦੇ ਹੋ ਜੀ। ਅਕਾਊਂਟਸ, ਟੈਕਸਸ ਦੀ ਹੈਲਪ ਲੈਣੀ, ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਨਾਲ ਪੰਜਾਬੀ ਚ ਬੇਝਿਜਕ ਹੋ ਕੇ ਗੱਲ ਕਰੋ ਦੋ ਪੰਜ ਤਿੰਨ ਪੰਜ ਦੋ ਜ਼ੀਰੋ ਅੱਠ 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 ਛੇ ਤੇ। ਲੋਕੇਸ਼ਨ ਇਹਨਾਂ ਦੀ ਦੋ ਚਾਰ ਨੌਂ ਇੱਕ ਪੰਜ ਇੱਕ ਜ਼ੀਰੋ ਚਾਰ ਐਵਨਿਊ ਕੈਂਟ ਵਾਸ਼ਿੰਗਟਨ ਚ ਹੈ ਜੀ। ਲੌਂਗ ਹਾਲ ਨਹੀਂ ਜਾਣਾ ਚਾਹੁੰਦੇ, ਲੋਕਲ ਏਰੀਆ ਜੌਬ ਕਰਨੀ ਹੈ, ਵਧੀਆ ਕੰਪਨੀ ਨਾਲ ਕੰਮ ਕਰਨਾ, ਤਾਂ ਤੁਸੀਂ ਜਗਦੇਵ ਸੰਧੂ ਹੋਰਾਂ ਨੂੰ ਦੋ ਪੰਜ ਤਿੰਨ ਦੋ ਛੇ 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 ਨੌਂ ਦੋ ਚਾਰ ਜਾਂ ਗੁਰਵਿੰਦਰ ਧਾਲੀਵਾਲ ਹੋਰਾਂ ਨਾਲ ਦੋ ਜ਼ੀਰੋ ਛੇ ਤਿੰਨ ਪੰਜ ਚਾਰ ਚਾਰ ਜ਼ੀਰੋ ਛੇ ਜ਼ੀਰੋ ਤੇ ਕਾਲ ਕਰ ਸਕਦੇ ਹੋ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਜੁੜ ਗਏ ਨੇ ਜੀ ਤੇਜਵੰਤ ਸਿੰਘ ਚੱਬਾ ਹੋਰੀ। ਚੱਬਾ ਸਾਹਿਬ, ਸਤਿ ਸ੍ਰੀ ਅਕਾਲ। ਚੱਬਾ ਸਾਹਿਬ, ਆਵਾਜ਼ ਆ ਰਹੀ ਹੈ ਜੀ?
ਹਾਂਜੀ, ਮੈਨੂੰ ਤੁਹਾਡੀ ਆਵਾਜ਼ ਠੀਕ ਆ ਰਹੀ ਹੈ ਜੀ।
ਠੀਕ ਹੈ ਜੀ। ਸੋ Punjab ਦੀ ਗੱਲ ਕਰੀਏ ਚੱਬਾ ਸਾਹਿਬ, ਘਿਰ ਗਿਆ Punjab. ਆਪਾਂ ਬਿਹਾਰ ਸੁਣਦੇ ਹੁੰਦੇ ਸੀ, ਬਹੁਤ ਗੰਦਾ ਅ, ਆਉਂਦਾ ਹੁੰਦਾ ਸੀਗਾ ਜਿਹੜਾ ਬਿਹਾਰ ਦੇ ਵਿੱਚ ਹੜ੍ਹ, ਜਿਹੜੀ ਉੱਤੋਂ ਬੰਗ- ਅ, ਨੇਪਾਲ ਵਾਲੇ ਪਾਸਿਓਂ ਨਦੀ ਟੁੱਟਦੀ ਹੁੰਦੀ ਸੀ ਤੇ ਗਾਹ ਹੀ ਪਾਉਂਦੀ ਹੁੰਦੀ ਸੀ, ਤੇ ਹੁਣ ਸਾਡੇ ਤਾਂ Punjab ਨੂੰ ਹੀ ਘੇਰ ਲਿਆ ਜੀ।
ਜੀ ਹੂੰ ਜੀ
ਪੰਜ ਦਰਿਆਵਾਂ ਦੀ ਧਰਤੀ, ਠੀਕ ਹੈ, ਦੋਨੇ Punjab, ਲਹਿੰਦਾ ਤੇ ਚੜ੍ਹਦਾ Punjab ਘੇਰੇ ਪਏ ਆ। ਉਧਰੋਂ ਵੀ ਖਬਰਾਂ ਆਉਣ ਲੱਗ ਪਈਆਂ, ਇੱਧਰੋਂ ਵੀ ਆਈਆਂ, ਬੜੀਆਂ ਦਰਦਨਾਕ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ।
ਬਿਲਕੁਲ ਠੀਕ ਕਹਿ ਰਹੇ ਹੋ ਜੀ ਤੁਸੀਂ।
ਤੇ ਇਹ ਵਰਤਾਰਾ ਇੱਥੇ ਬਹੁਤ ਘੱਟ ਕਦੀ ਕਦਾਈ, ਮੈਨੂੰ ਯਾਦ ਹੈ ਕਿਤੇ ਅਠਾਸੀ 'ਚ ਤੇ ਕਿਤੇ ਫਿਰ ਛਿਆਨਵੇਂ 'ਚ, ਫਿਰ ਤੇਈ ਤੋਂ ਬਾਅਦ ਤੇ ਇਹ ਲਗਾਤਾਰ ਹਰ ਸਾਲ ਦਾ ਜਿਹੜਾ ਇਹ ਪ੍ਰਚਲਨ ਬਣ ਗਿਆ।
ਜੀ।
ਇਹਦਾ ਸਾਇੰਟੀਫਿਕ ਕਾਰਨ ਕੀ ਨੇ? ਇਹ ਤੇ ਸਾਇੰਸਦਾਨਾਂ ਦਾ ਹੀ ਹੈ ਜੀ ਕਿ ਜਿਹੜੀ ਕਿ ਐਨਵਾਇਰਮੈਂਟ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਗਲੇਸ਼ੀਅਰ ਜਿਹੜੇ ਨੇ ਉਹ ਸਾਡੇ ਸੁੰਗੜਦੇ ਜਾ ਰਹੇ ਨੇ, ਉਹਦਾ ਇਫੈਕਟ ਦੇ ਨਾਲ ਪਾਣੀ ਜਿਹੜਾ ਭਾਫ ਬਣ ਕੇ ਜਦੋਂ ਠੰਡੀਆਂ ਹਵਾਵਾਂ 'ਚ ਸ਼ਾਮਲ ਹੁੰਦਾ ਤੇ ਗਰਮ ਹਵਾਵਾਂ ਦੇ ਮਿਲਣ ਨਾਲ ਬੱਦਲ ਫਟਦੇ ਨੇ।
ਹੂੰ ਹੂੰ
ਤੁਸੀਂ ਦੇਖੋ ਇਸ ਸਾਲ ਬੱਦਲ ਫਟਣ ਦੀਆਂ ਜਿੰਨੀਆਂ ਘਟਨਾਵਾਂ ਹੋਈਆਂ
ਜੀ
ਉਹ ਹਰ ਸਾਲ ਦੇ ਨਾਲੋਂ ਜ਼ਿਆਦਾ ਵੱਧ ਕੇ ਹੋਈਆਂ।
ਜੀ।
ਔਰ ਇਸ ਤੋਂ ਇਲਾਵਾ ਜਿਹੜਾ ਹੈ ਹਿਮਾਚਲ ਦੇ ਵਿੱਚ ਬਹੁਤ ਭਾਰੀ ਮਾਤਰਾ 'ਚ ਮੀਂਹ ਹਾਲੇ ਵੀ ਜਾਰੀ ਹੈ, ਜਦ ਕਿ Punjab ਵੀ ਅੱਜ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਜਿਹੜੀ ਜਿਹਨੂੰ ਅਸੀਂ ਸਾਉਣ ਦੀ ਝੜੀ ਕਿਸੇ ਟਾਈਮ ਤੇ ਆਖਦੇ ਸੀ, ਪਰ ਡਰਦੇ ਨਹੀਂ ਸੀਗੇ, ਹੁਣ ਇਹ ਸਾਉਣ ਦੀ ਝੜੀ ਤੋਂ ਡਰ ਲੱਗਦਾ।
ਜੀ। ਹੂੰ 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 ਹੂੰ
ਤੇ ਇਹ ਸਾਉਣ ਦੀ ਝੜੀ ਲੱਗੀ ਉਦੋਂ ਜਦੋਂ ਸਾਉਣ ਬੀਤ ਗਿਆ ਤੇ ਆ ਗਿਆ ਭਾਦੋਂ, ਤੇ ਭਾਦੋਂ ਦੇ ਵਿੱਚ ਸਾਉਣ ਦੀ ਝੜੀ, ਭਾਦੋਂ 'ਚ ਤੇ ਕਿਹਾ ਜਾਂਦਾ ਸੀਗਾ ਕਿ ਇੱਕ ਵੱਟ ਤੇ ਮੀਂਹ ਪੈਣ ਡਿਆ ਹੁੰਦਾ ਤੇ ਅਗਲੀ ਵੱਟ ਜਿਹੜੀ ਆ ਉਹ ਸੁੱਕੀ ਪਈ ਹੁੰਦੀ ਹੈ।
ਜੀ। ਹੂੰ ਜੀ।
ਪਰ ਇਸ ਕੀ ਤੁਸੀਂ ਅੱਜ ਦੇਖੋ, ਅੱਜ ਭਾਦੋਂ ਦੇ ਵੀ ਦਸਵਾਂ ਦਿਨ, ਅੱਠਵਾਂ, ਨੌਵਾਂ, ਦਸਵਾਂ ਦਿਨ ਹੋਊਗਾ ਕਿ ਇਹ ਮੌਸਮ ਦੇ ਵਿੱਚ ਬਹੁਤ ਵੱਡੀ ਤਬਦੀਲੀ ਜਿਹੜੀ ਵੇਖਣ ਨੂੰ ਸਾਹਮਣੇ ਆ ਰਹੀ ਹੈ।
ਹੂੰ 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 ਜੀ।
ਈਵਨ ਕਿ ਜਿਸ ਏਰੀਏ ਦੇ ਵਿੱਚ ਮੈਂ ਪਿਛਲੇ ਕਈਆਂ ਸਾਲਾਂ ਤੋਂ ਪਾਣੀ ਖੜਦਾ ਨਹੀਂ ਵੇਖਿਆ, ਅੱਜ ਉੱਥੇ ਵੀ ਆਪਣੇ ਅੱਖੀਂ ਪਾਣੀ ਖੜਿਆ ਹੋਇਆ ਦੇਖਿਆ, ਤਕਰੀਬਨ ਤਕਰੀਬਨ ਦੋ ਦੋ ਤਿੰਨ ਤਿੰਨ ਫੁੱਟ।
ਜੀ। ਜੀ।
ਸ਼ਿਕਾਇਤਾਂ ਮਿਲਦੀਆਂ ਨੇ ਲੋਕਾਂ ਦੀਆਂ ਕਿ ਜਿਹੜੇ ਅਧਿਕਾਰੀ ਨੇ ਇਹ ਫਲੱਡ ਗੇਟ ਐਨ ਉਸ ਵੇਲੇ ਕਦੋਂ ਕਿਉਂ ਖੋਲਦੇ ਨੇ ਜਦੋਂ ਜਿਹੜੀ ਸਿਚੁਏਸ਼ਨ ਹੈ ਸਿਰ ਤੋਂ ਟੱਪਣ ਵਾਲੀ ਹੋ ਜਾਂਦੀ ਹੈ, ਪਹਿਲਾਂ ਕਿਉਂ ਨਹੀਂ ਖੋਲਦੇ?
ਉਹ ਜੀ ਜੀ।
ਦੇਖੋ, ਜਦੋਂ ਇਹ ਮੀਟਿੰਗਾਂ ਹੁੰਦੀਆਂ ਨੇ ਮਈ ਜੂਨ ਦੇ ਮਹੀਨੇ, ਹੜ੍ਹਾਂ ਦੀ ਸਥਿਤੀ ਦੇ ਨਾਲ ਨਿਪਟਿਆ ਕਿਵੇਂ ਜਾਵੇ, ਬੀਬੀ ਐਮ ਬੀ ਦੇ ਅਫਸਰਾਂ ਬੈਠਦੇ ਨੇ, ਸਿੰਚਾਈ ਵਿਭਾਗ ਦੇ ਅਫਸਰਾਂ, ਕੀ ਕਰਨਾ ਤੇ ਕੀ ਨਹੀਂ ਕਰਨਾ।
ਜੀ, ਜੀ। ਜੀ।
ਇਹਨਾਂ ਨੂੰ ਚਾਹੀਦਾ ਕਿ ਰੱਬ ਨੂੰ ਵੀ ਸੱਦ ਲਿਆ ਕਰਨ, ਜਨਾਬ ਇਹ ਦੱਸ ਦੋ ਮੀਂਹ ਕਿੰਨਾ ਪਾਉਣਾ ਜ਼ਹਿਰ ਕੀ, ਪਹਿਲਾਂ ਖੋਲੀਏ ਕਿ ਬਾਅਦ ਚ ਖੋਲੀਏ?
ਹੂੰ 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 ਵੀ ਤੁਸੀਂ ਵੀ ਆ ਹੂੰ ਹੂੰ ਜੀ।
ਦੇਖੋ, ਇਹ ਤੇ ਜਿਹੜਾ ਰੱਬ ਜਿਹੜਾ ਨਾ ਉਹ ਬੇਅੰਤ ਹੈ, ਉਹ ਦੱਸਦਾ ਨਹੀਂ, ਬਸ ਚੁੱਪ ਕਰਕੇ ਪੈ ਜਾਂਦਾ।
ਹਾਂ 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 ਬਿਲਕੁਲ।
ਜੇ ਸਾਨੂੰ ਇੰਜੀਨੀਅਰਾਂ ਨੂੰ ਜਾਂ ਸਾਡੇ ਅਫਸਰਾਂ ਨੂੰ ਪਤਾ ਹੋਵੇ ਕਿ ਯਾਰ ਕੀ ਇੰਨਾ ਮੀਂਹ ਪੈਣਾ ਤੇ ਆਪਾਂ ਦਸ ਦਿਨ ਪਹਿਲਾਂ ਫਲੱਡ ਗੇਟ ਖੋਲ ਦਿੰਦੇ,
ਜੀ ਜੀ। ਹੂੰ ਹੂੰ
ਤੇ ਜੇ ਪਹਿਲਾਂ ਖੋਲ ਦਿੰਦੇ ਤੇ ਰੱਬ ਪੈਂਦਾ ਨਾ,
ਜੀ।
ਤੇ ਫੇਰ ਇਹਨੇ ਕਿਹੜਾ ਡੈਮ ਖਾਲੀ ਰਹਿ ਗਏ।
ਡੈਮ ਖਾਲੀ ਰਹਿ ਗਈ। ਹਾਂ
ਬੜੀ ਇਹ ਨਾ ਉਹੋ ਜਿਹੀ ਸਥਿਤੀ ਹੈ ਜਿਹਦੇ ਵਿੱਚ ਦੋਨੋਂ ਹੱਥਾਂ ਦੇ ਵਿੱਚ ਜਿਹੜਾ ਨਾ ਉਹ ਲੱਡੂ ਤੇ ਨਹੀਂ ਹੈ, ਦੋਨੋਂ ਹੱਥਾਂ 'ਚ ਹੀ ਕੋਹੜ ਗਿੱਲੇ ਆ।
ਹੂੰ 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 ਹੂੰ
ਨਾ ਖੋਲੋ ਤੇ ਤਦ ਮਰਦੇ ਆ, ਖੋਲੋ ਤੇ ਤਦ ਮਰਦੇ ਆ। ਸੋ ਕੁਦਰਤ ਬੇਅੰਤ ਹੈ, ਕੁਦਰਤ ਜਾਣੀ ਜਾਣ ਹੈ, ਉਹਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਪਰ ਜੋ ਕੁਝ ਹੋ ਰਿਹਾ ਹੈ ਉਹਦਾ ਨਤੀਜਾ ਅੱਜ ਅਸੀਂ ਭੁਗਤ ਰਹੇ ਹਾਂ। ਕਦੀ ਅਸੀਂ ਇਹ ਕਹਿੰਦੇ ਹਾਂ ਕਿ Punjab ਸੁੱਕ ਜਾਣਾ, Punjab ਦਾ ਵਾਟਰ ਲੈਵਲ ਡਾਊਨ ਚਲੇ ਜਾਣਾ, ਜੇ ਇਹੋ ਜਿਹੀਆਂ ਸਥਿਤੀਆਂ ਰਹੀਆਂ ਤੇ ਫੇਰ ਕਹਿਣਾ ਨਹੀਂ ਜੀ ਪਾਣੀ ਤੇ ਫੇਰ ਉੱਪਰ ਆ ਗਿਆ ਤੇ ਪਾਣੀ ਦੇ ਕੋਈ ਘਾਟ ਨਹੀਂ ਆ।
ਹੂੰ ਹੂੰ
ਤੇ ਹਰਿਆਣੇ ਵੱਲ ਨੂੰ ਜਿਹੜਾ ਅਸੀਂ ਪਾਣੀ ਡੱਕ ਲੈਂਦੇ ਹਾਂ ਤੇ ਇਹਨਾਂ ਦਿਨਾਂ 'ਚ ਇਹੀ ਉਹਨਾਂ ਨੂੰ ਕਹਿੰਦੇ ਭਾਈ ਹੁਣ ਸਾਂਭ ਲਓ ਜਿੰਨਾ ਸਾਂਭਣਾ ਜੇ।
ਸਾਂਭ ਲਓ, ਬਿਲਕੁਲ ਬਿਲਕੁਲ। ਹੂੰ
ਬੜੀ ਇਹ ਸਥਿਤੀ ਇੰਜ ਦੀ ਆ ਜਿਹਦੇ ਵਿੱਚ ਲੋਕਾਂ ਦੇ ਘਰ ਟੁੱਟਦੇ ਵੇਖਣ ਡਏ ਆ, ਖਾਸ ਕਰਕੇ ਗੁਰਦਾਸਪੁਰ ਧਾਰ ਦੇ ਇਲਾਕੇ ਦੇ ਵਿੱਚ ਮਹਿੰਗੀਆਂ ਕੋਠੀਆਂ ਮਹਿੰਗੀਆਂ ਕੋਠੀਆਂ ਮਹਿੰਗੀਆਂ।
ਹੂੰ ਹੂੰ ਆ ਬੜੀਆਂ, ਮੈਂ ਕਿਹਾ ਬਿਲਕੁਲ ਜੀ। ਹੂੰ
ਹੁਣੇ ਹੁਣੇ ਮੇਰੇ ਸਾਹਮਣੇ ਇੱਕ ਵੀਡੀਓ ਆਈ ਸੀ ਜਿਹਦੇ 'ਚ ਚੰਡੀਗੜ੍ਹ ਮਨਾਲੀ ਹਾਈਵੇ ਦੇ ਉੱਤੇ ਇੱਕ ਰੈਸਟੋਰੈਂਟ ਰੁੜ ਗਿਆ, ਫਿਰ ਉਹਦਾ ਫਰੰਟ ਖਲੋਤਾ।
ਹੂੰ ਹੂੰ ਹਾਂ ਬਿਲਕੁਲ, ਸ਼ੇਰੇ Punjab ਉੱਤੇ ਬੜੇ ਲਿਖਿਆ ਹੁੰਦਾ ਸ਼ੇਰੇ Punjab.
ਹਾਂਜੀ, ਸ਼ੇਰੇ Punjab. ਤੇ ਸੋ ਕੀ ਕਰੋਪੀ ਕਿਹੋ ਜਿਹੀ ਆਏ ਕਿ ਸਾਨੂੰ ਤੇ ਵੇਖ ਕੇ ਦੋ ਮਿੰਟ ਅਸੀਂ ਉਂਗਲ ਲਾਈ ਤੇ ਤਾਂਹ ਨੂੰ ਕਰ ਦਿੱਤੀ, ਪਰ ਜਿਹਦਾ ਉਹਦੇ ਚ ਸਭ ਕੁਝ ਹੀ ਰੁੜ ਗਿਆ,
ਹੂੰ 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 ਹਾਂ ਬਿਲਕੁਲ। ਹੂੰ, ਰੋਟੀ ਰੋਜੀ ਰੋਟੀ ਰੁੜ ਗਈ, ਕਰੋੜਾਂ ਰੁਪਏ ਦੀ ਜਾਇਦਾਦ ਹੋਣੀ ਹੈ, ਜਾਇਦਾਦ ਵੀ ਗਈ, ਬਿਲਡਿੰਗ ਤਾਂ ਖੂਹ ਖਾਤੇ ਗਈ, ਨਵੀਂ ਬਣ ਜੂ ਜਿਹੜੀ ਹੇਠੋਂ ਜ਼ਮੀਨ ਹੀ ਖਿਸਕ ਗਈ।
ਕਰੋੜਾਂ ਰੁਪਏ ਦੀ ਜਾਇਦਾਦ ਰੁੜ ਗਈ। ਹੁਣ ਤੁਸੀਂ ਹਾਂ ਮਿੱਟੀ ਦਾ ਫਲੋਰ ਜੋਗੀ ਆ, ਤੇ ਉਹ ਉਹ ਜੋਗੀ ਹੁਣ ਕੀ ਕਰੂਗਾ, ਕਿੱਧਰ ਨੂੰ ਜਾਊਗਾ?
ਹੂੰ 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 ਹੂੰ
ਗਰੀਬ ਬੰਦਾ ਜਿਹੜਾ ਹੈਗਾ ਉਹ ਤੇ ਪਹਿਲਾਂ ਵੀ ਵਿਚਾਰਾ ਆਪਣਾ ਦੋ ਡੰਗ ਦੀ ਰੋਟੀ ਦੇ ਲਈ ਜੁਗਾੜ ਹੀ ਰਹਿੰਦਾ, ਉੱਪਰ ਕਿਸੇ ਤਰ੍ਹਾਂ ਮੈਨੇਜ ਕਰਕੇ ਕੱਚੀ ਛੱਤ ਦਾ ਕੋਠਾ ਇਕੱਠਾ ਜਿਹਾ ਇੱਕ ਪਾਇਆ ਹੁੰਦਾ।
ਜੀ। ਹੂੰ ਹੂੰ ਹੂੰ
ਤੇ ਇਸ ਵੇਲੇ ਹਾਲਤ ਇਹ ਬੈਠੀ ਆ ਕਿ ਉਹ ਕੋਠਾ ਵੀ ਹੈ ਨਹੀਂ ਸਿਰ ਤੇ। ਵਕਾਲਤ, ਕਿਉਂਕਿ ਮੇਰੀ ਬੀਵੀ ਜਿਹੜੀ ਹੈ ਉਹ ਵਕਾਲਤ ਕਰਦੀ ਆ, ਸਵੇਰੇ ਇੱਕ ਵੀਡੀਓ ਉਹਨਾਂ ਨੂੰ ਕਿਸੇ ਆਈ ਕਲਾਇੰਟ ਦੀ ਹਰੀਕੇ ਵਾਲੇ ਸਾਈਡ ਤੋਂ, ਜਿਹ 'ਚ ਉਹਨੇ ਇੱਕ ਮਾਲ ਜੀ ਵੀਡੀਓ ਬਣਾ ਕੇ ਪਾਈ ਕਿ ਭੈਣ ਜੀ ਮੈਂ ਤੇ ਆਹ ਤੁਸੀਂ ਤੇ ਬੈਠਾ ਤੇ ਆਹ ਵੇਖ ਲਓ ਚਾਰੇ ਪਾਸੇ ਪਾਣੀ ਆ ਤੇ ਅੱਜ ਮੇਰੀ ਤਰੀਕ ਆ ਤੇ ਮੈਂ ਕਿਵੇਂ ਆ ਸਕਦਾ,
ਜੀ ਜੀ, ਹਾਂ ਜੀ, ਹਾਂ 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 ਦੱਸੋ।
ਤੇ ਜੱਜ ਸਾਹਿਬ ਨੂੰ ਰਿਕੁਐਸਟ ਕਰੋ। ਤੇ ਇਹ ਫਿਰ ਇੱਕ ਕਿੱਸਾ ਸਿਰਫ ਇੱਕ ਉਸ ਬੰਦੇ ਦਾ ਨਹੀਂ ਸੀ ਕਿ ਕਾਫੀ ਲੋਕਾਂ ਦੀ ਡਿਮਾਂਡ ਸੀ।
ਜੀ,
ਤੇ ਇਸ ਤੋਂ ਬਾਅਦ ਵਾਕਿਆ ਹੀ ਤਰਨ ਤਾਰਨ ਕੋਰਟ ਨੇ ਇਸ ਚੀਜ਼ ਦੀ ਇਜਾਜ਼ਤ ਦੇ ਦਿੱਤੀ ਕਿ ਜਿਹੜਾ ਅੱਜ ਦੀ ਤਰੀਕ ਦੇ ਉੱਤੇ ਆ ਸਕਦਾ ਹੈ ਉਹ ਜੀ ਆਇਆਂ ਨੂੰ, ਜਿਹੜਾ ਨਹੀਂ ਆ ਸਕਦਾ ਤੇ ਉਹਦੇ ਤੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਨਹੀਂ ਕੀਤਾ ਜਾਵੇਗਾ, ਉਹਦੇ ਤੇ ਕੋਈ ਐਕਸ਼ਨ ਨਹੀਂ ਲਿੱਤਾ ਜਾਵੇਗਾ ਤੇ ਉਹ ਉਹਦੀ ਚੁੱਪ ਕਰਕੇ ਅਗਲੀ ਤਰੀਕ ਪਾ ਦਿੱਤੀ ਜਾਵੇਗੀ।
ਜੀ, ਪਾਬੰਦੀ ਨਹੀਂ ਹੈ। ਹਾਂ ਜੀ।
ਹੁਣ ਲੋਕੀ ਆਪਣੀ ਜਗ੍ਹਾ ਸੱਚੇ ਨੇ, ਸਰਕਾਰੀ ਕੰਮ, ਸਕੂਲਾਂ ਦੇ ਕੰਮ, ਨੌਕਰੀ ਪੇਸ਼ਾ, ਹਰ ਤਰ੍ਹਾਂ ਦਾ ਬੰਦਾ ਜਿਹੜਾ ਆਪਣੇ ਪਿੰਡਾਂ ਤੋਂ ਨਿਕਲਣਾ, ਪਰ ਖਾਸ ਕਰਕੇ ਕਿ ਦਰਿਆਵਾਂ ਦੇ ਨੇੜੇ ਕੰਢਿਆਂ ਤੇ ਵਸੇ ਜਿਹੜੇ ਪਿੰਡ ਨੇ ਇਹਨਾਂ ਦੀ ਸਥਿਤੀ ਬਹੁਤ ਮਾੜੀ ਹੋ ਜਾਂਦੀ ਹੈ।
ਜੀ,
ਤਰਸ ਆਉਂਦਾ ਹੈਗਾ ਵੇਖ ਕੇ ਕਿ ਸ਼ਾਹ ਸਰਦਾਰ ਜਿਹੜੇ ਨੇ ਉਹ ਟੈਂਟ ਲਾ ਕੇ ਤੇ ਧੂਸੀ ਦੇ ਉੱਤੇ ਬੈਠੇ ਨੇ ਸਾਰੀ ਰਾਤ।
ਹੂੰ ਹੂੰ ਜੀ,
ਬੱਚਿਆਂ ਨੂੰ ਤੇ ਨੀਂਦ ਆ ਜਾਂਦੀ ਹੈ ਤੇ ਵੱਡਿਆਂ ਨੂੰ ਨੀਂਦ ਨਹੀਂ ਆਉਂਦੀ, ਇਹ ਨਾ ਹੋਵੇ ਪਾਣੀ ਕਿਸੇ ਬੰਨੇ ਚੜ੍ਹ ਜਾਵੇ।
ਜੀ। ਆ ਬਿਲਕੁਲ, ਸੁੱਤੇ ਪਏ ਰਹਿ ਜਾਣ ਜੀ। ਅਠਾਸੀ 'ਚ ਇਹੀ ਹਾਲ ਹੋਇਆ ਸੀਗਾ। ਅਠਾਸੀ ਦੀ ਗੱਲਾਂ ਯਾਦ ਕਰ ਕਰਕੇ ਲੋਕ ਹੁਣ ਡਰਨ ਲੱਗ ਪਏ ਆ ਜੀ।
ਸੋ ਇਸ ਕਰਕੇ ਇਹ ਪੋਜੀਸ਼ਨ ਬਿਲਕੁਲ ਤੇ ਇਹ ਪਾਣੀ ਤੇ ਵਾਕਈ ਹੁਣ ਜਿਹੜਾ ਹੈਗਾ ਇਹ ਸਾਡੇ ਲਈ ਉਹ ਕਹਿਰ ਬਣ ਕੇ ਜਿਹੜਾ ਉਹ ਨਿਬੜੇਗਾ, ਮੈਨੂੰ ਤਾਂ ਲੱਗਦਾ ਨਿਬੜ ਰਿਹਾ ਇਸ ਵੇਲੇ।
ਹੂੰ ਜੀ।
ਤੇ ਖਾਸ ਕਰਕੇ ਉਹਨਾਂ ਇਲਾਕਿਆਂ 'ਚ ਜਿਨ੍ਹਾਂ ਇਲਾਕਿਆਂ ਦੇ ਵਿੱਚ ਕੋਈ ਨਾ ਕੋਈ ਨਦੀ ਦਰਿਆ ਵਗਦਾ ਹੈ ਤੇ ਜਿਨ੍ਹਾਂ 'ਚ ਪਿਛਲੇ ਪਾਸਿਓਂ ਹਿਮਾਚਲ ਦਾ ਪਾਣੀ ਆਉਂਦਾ।
ਹੂੰ ਹੂੰ ਜੀ। ਪਰ ਗੱਲ ਇਹ ਹੈ ਜੀ, ਦੇਖੋ Punjab 'ਚ ਸਥਿਤੀ ਬਣੀ ਹੈ, ਸਾਡੇ ਮੁੱਖ ਮੰਤਰੀ ਸਾਹਿਬ ਹੋਰ ਸੂਬਿਆਂ ਜਾ ਕੇ ਬ੍ਰੇਕਫਾਸਟ ਕਰਨ ਚੱਲੇ ਹੋਏ ਨੇ, ਉੱਥੇ ਤਾੜੀਆਂ ਮਾਰੀ ਜਾਂਦੇ ਨੇ, ਚੁਟਕਲੇ ਸੁਣਾਈ ਜਾਂਦੇ ਨੇ, ਹੋਈ ਕੀ ਜਾਂਦਾ? ਮੈਂ ਤਾਂ ਬੜਾ ਦੁੱਖ ਨਾਲ ਕਹਿਣਾ ਪੈ ਰਿਹਾ Punjab ਇਸ ਗੱਲ ਨੂੰ।
ਇਹ ਦੇਖੋ ਜੋ ਸਥਿਤੀ ਬਣੀ ਹੈ ਨਾ ਜੀ ਵੀ ਉਹ ਨਿਰਾਲੇ ਜੇ ਇੱਕ ਬੰਦੇ ਇੱਕ ਸਥਿਤੀ ਮੈਨੂੰ ਦੇਖ ਰਿਹਾ ਵੀ ਇਹੋ ਜਿਹਾ ਬਾਨਵੇਂ ਤੋਂ ਉੱਪਰ ਤੁਹਾਡੇ ਕੋਲ ਐਮ ਐਲ ਏ ਹੋਣ
ਜੀ।
ਤੇ ਸਰਕਾਰ ਡਾਵਾਡੋਲ,
ਹੂੰ ਹੂੰ
ਸਥਿਤੀ ਕੰਟਰੋਲ 'ਚ ਨਹੀਂ, ਲੋਕਾਂ ਦਾ ਭਰੋਸਾ ਤੁਹਾਡੇ ਵਿੱਚ ਨਹੀਂ,
ਜੀ। ਹੂੰ ਹੂੰ ਹੂੰ
ਤੇ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਤੁਹਾਨੂੰ ਕੋਈ ਇਹ ਕਹਿ ਰਿਹਾ ਕਿ ਵੀ ਕੋਈ ਗੱਲ ਨਹੀਂ, ਬੰਦੇ ਤੁਹਾਡੇ ਕੋਲ ਐਮ ਐਲ ਏ ਬੜੇ ਨੇ
ਜੀ।
ਤੇ ਤੁਸੀਂ ਡਟ ਕੇ ਕਰੋ ਨਾਸ਼ਤਾ ਪਾਣੀ ਜਿਹੜੇ ਪਾਸੇ ਜਾ ਕੇ ਕਰਨਾ, ਕੁਛ ਨਹੀਂ ਹੁੰਦਾ, ਸਰਕਾਰ ਆਪਣੀ ਹੀ ਬਣਨੀ ਹੈ।
ਹੂੰ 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 ਜੀ।
ਤੇ ਉਹੋ ਜਿਹੀ ਸਥਿਤੀ ਦੇ ਵਿੱਚ ਇਹ ਤੇ ਹੁਣ ਸਮਝਦਾਰੀ ਉਹਨਾਂ ਨੂੰ ਚਾਹੀਦੀ ਹੈ ਕਿ ਮੈਂ ਹਾਲਾਤ ਕੀ ਨੇ, ਮੈਂ ਇਸ ਵੇਲੇ ਹੁਣ ਪਰਸੋਂ ਉਹ ਫਿਰੋਜ਼ਪੁਰ ਦੇ ਲਾਗੇ ਹਵਾਈ ਸਰਵੇਖਣ ਝੂਟੇ ਝਾਟੇ ਜਿਹੇ ਲੈ ਕੇ ਚਲੇ ਗਏ।
ਅੱਛਾ, ਆਏ ਸੀ?
ਹਾਂਜੀ ਆਏ ਜੀ, ਆਏ ਜੀ, ਤੇ ਹਵਾਈ ਦੌਰਾ ਕੀਤਾ ਉਹਨਾਂ ਨੇ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਉਹ ਇੱਕ ਤੇ ਹੁੰਦਾ ਕਿ ਵੀ ਇਹ ਹਵਾਈ ਦੌਰੇ ਵੀ ਜਿਹੜੇ ਨੇ ਨਾ ਜੀ ਇੱਕ ਮਜ਼ਾਕ ਬਣ ਚੁੱਕੇ ਨੇ।
ਜੀ। ਹੂੰ ਹੂੰ ਹੂੰ
ਤੁਹਾਡੇ ਕੋਲ ਡਰੋਨ ਨੇ, ਤੁਹਾਡੇ ਕੋਲ ਕਿਤੇ ਆ, ਕੈਂਪ ਲਾਓ, ਬੈਠੋ, ਲੋਕਾਂ ਦੇ ਨਾਲ ਸੰਪਰਕ ਚ ਆਓ, ਲੋਕਾਂ ਦੀਆਂ ਗੱਲਾਂ ਸੁਣੋ।
ਜੀ।
ਇਹ ਫੋਟੋਆਂ ਤੇ ਵੇਖ ਲਓ, ਕਿਸੇ ਆਪਣੇ ਇੰਨਾ ਤੰਤਰ ਹੈਗਾ ਡਰੋਨ ਦੇ ਜ਼ਰੀਏ ਫੋਟੋਆਂ ਖਿੱਚ ਕੇ ਹੈਲੀਕਾਪਟਰ ਗੇੜੀ ਮਾਰ ਕੇ ਲਿਆ ਦੇ।
ਹੂੰ ਹੂੰ
ਤੁਸੀਂ ਇਹੋ ਵੇਖਣਾ ਜੀ, ਤੁਸੀਂ ਵੇਖਦੇ ਕੀ ਉੱਪਰ ਚੜ੍ਹ ਕੇ ਹੈਲੀਕਾਪਟਰ ਤੇ?
ਹਾਂਜੀ। ਹਾਂ, ਗੱਲ ਤਾਂ ਆਹੀ ਹੈ ਵੀ ਵੇਖਣਾ ਕੀ ਹੈ ਵੀ ਜਦੋਂ ਤੁਸੀਂ ਜਾਂ ਫਿਰ ਪਜਾਮਾ ਚ ਕੀ ਕਹਿੰਦੇ ਚਿੱਕੜ 'ਚ ਪਜਾਮਾ ਲੈ ਕੇ ਵੜ ਜਾਣਾ, ਸਣੇ ਪਜਾਮੇ ਵੜ ਜਾਣਾ ਤੇ ਫੋਟੋਆਂ ਲਾ ਦੇਣੀਆਂ, ਦੱਸੋ।
ਹਾਂ, ਲੋਕਾਂ ਦਾ ਦਰਦ ਤੇ ਤੁਹਾਨੂੰ ਦਿਖਾਈ ਥੋੜਾ ਦਊਗਾ ਉੱਪਰੋਂ, ਉਹ ਤੇ ਲੋਕਾਂ 'ਚ ਜਾ ਕੇ ਵਿਚਰਾਂਗੇ ਤੇ ਦਿਖਾਈ ਦਊਗਾ,
ਹੂੰ ਹੂੰ
ਉਹਨੂੰ ਮਹਿਸੂਸ ਕਰਨਾ ਪਏਗਾ।
ਜੀ।
ਇਹ ਮੌਕਾ ਹੁਣ ਜਿੱਥੇ ਵੀ ਟੀਵੀ ਤੇ ਤੁਸੀਂ ਲਾ ਲਓ ਤੇ ਜੇ ਕਿਤੇ ਕੋਈ ਪੱਤਰਕਾਰ ਪੁੱਛ ਲੈਂਦਾ ਵੀ ਸਰਕਾਰ, ਉਹ ਕਹਿੰਦਾ ਜੀ ਕੋਈ ਇੱਕ ਬੰਦਾ ਨਹੀਂ ਆਇਆ ਜੀ, ਕਿ ਇੱਕ ਬੰਦਾ ਆ ਕੇ ਜਿਵੇਂ ਕਿ ਸਾਡੇ ਇਸ ਏਰੀਏ ਦੇ ਕੋਈ ਪੰਚ ਸਰਪੰਚ, ਕੋਈ ਪਾਰਟੀ ਦਾ ਮੁਖੀ, ਕੋਈ ਪਾਰਟੀ ਦਾ ਮੈਂਬਰ ਵੀ ਆ ਕੇ ਦਿਲਾਸਾ ਹੀ ਦੇ ਜਾਓ।
ਹੂੰ ਹੂੰ ਅੱਗੇ ਰੌਲਾ ਤਾਂ ਗੱਲ ਇਹ ਹੈ ਜੀ, ਡਰ ਹੀ ਪਤਾ ਨਹੀਂ ਐਡਾ ਕੀ ਪਿਆ ਖੜਾ। ਮੈਂ ਹੈਰਾਨੀ ਦੀ ਗੱਲ ਹੈ ਵੀ ਦੇਖੋ ਵੀ ਤੁਸੀਂ ਜਾਓ ਯਾਰ, ਅਗਲਾ ਦੇਖੋ ਬ- ਬੱਚੇ ਨੂੰ ਬ- ਤਾਪ ਚੜ੍ਹ ਜਾਂਦਾ, ਉਹਦੀ ਮਾਂ ਉਹਦੇ ਨਾਲ ਪੈ ਜੇ ਨਾ, ਆਪਾਂ ਹੋਸਟਲ 'ਚ ਹੁੰਦੇ ਸੀ ਛੋਟੇ ਹੁੰਦੇ, ਤੇ ਜੇ ਮਾਂ ਬਾਪ ਮਿਲਣ ਆ ਜਾਂਦੇ ਤਾਪ ਲਹਿ ਜਾਂਦਾ ਸੀ।
ਹੂੰ ਜੀ
ਹੈਂ, ਦੱਸੋ ਕੀ ਇਹ ਤਾਂ ਚੁਟਕਲੇ ਸੋਚਦੇ ਨੇ ਗੱਲਾਂ।
ਬਿਲਕੁਲ। ਇਹ ਦੀਨਾਨਗਰ ਤੋਂ ਇੱਕ ਬੰਦੇ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਹੀ ਉਹ ਕਹਿ ਰਿਹਾ ਸੀਗਾ, ਕਹਿੰਦਾ ਨਹੀਂ ਮੈਨੂੰ ਪਤਾ ਕਿ ਤੁਹਾਡੇ ਅਫਸਰਾਂ ਨੇ ਇਸ ਵੇਲੇ ਇਹੋ ਜਿਹੀ ਸਥਿਤੀ 'ਚ ਆ ਕੇ ਕੁਛ ਨਹੀਂ ਕਰ ਪਾਉਣਾ, ਕੀ ਕਰ ਲੈਣਗੇ ਸਾਡਾ।
ਜੀ। ਹਾਂ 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 ਹਾਂ
ਪਰ ਇਹ ਹੈ ਕਿ ਕੋਈ ਸਰਕਾਰ ਦਾ ਕੋਈ ਅਫਸਰ, ਕੋਈ ਐਮ ਐਲ ਏ, ਕੋਈ ਉਹਨਾਂ ਦਾ ਕੋਈ ਪ੍ਰਧਾਨ ਵੀ ਆ ਜੇ ਨਾ, ਸਾਨੂੰ ਇੰਨਾ ਪਤਾ ਹੁੰਦਾ ਕਿ ਸਾਡੇ ਨਾਲ ਜੋ ਵਾਪਰ ਰਿਹਾ ਤਾਂ ਘੱਟੋ ਘੱਟ ਉਹਨਾਂ ਦੀ ਨੌਲੇਜ ਵਿੱਚ ਹੈਗਾ।
ਹੂੰ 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 ਨੌਲੇਜ ਹੈ। ਹਾਂ ਹਾਂ
ਤੋ ਇਹ ਪਰ ਅਵੇਸਲੇ ਹੋ ਗਏ ਨੇ, ਇਹ ਸੋਚਦੇ ਨੇ ਕਿ ਬਾਨਵਿਆਂ ਤੋਂ ਹੀ ਚੁਰਾਨਵੇਂ ਹੋ ਗਏ, ਤੇ ਜੇ ਇਹ ਕੁਝ ਸਾਰਾ ਕੁਝ ਜਾਰੀ ਰਿਹਾ ਇੰਝ ਹੀ, ਜਦੋਂ ਸਥਿਤੀ ਖਰਾਬ ਹੁੰਦੀ ਆ ਉਸ ਵੇਲੇ ਇਹ ਸਾਰੇ ਦੇ ਸਾਰੇ ਕੇਂਦਰ ਤੇ ਡਿਪੈਂਡੈਂਟ ਹੋ ਜਾਂਦੇ ਨੇ।
ਜੀ ਜੀ, ਹੂੰ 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 ਹੂੰ
ਐਨ ਡੀ ਆਰ ਐਫ ਦੀਆਂ ਟੀਮਾਂ ਜਿਹੜੀਆਂ ਨੇ, ਫੌਜ ਸੱਦ ਲਈ ਜਾਂਦੀ ਆ, ਐਨ ਡੀ ਆਰ ਐਫ ਦੀਆਂ ਸਕੀਮ ਜਿਹੜੀਆਂ ਟੀਮਾਂ ਆ ਜਾਂਦੀਆਂ ਨੇ।
ਜੀ।
ਹੁਣ ਇੱਕ ਦੁੱਕਾ ਥਾਵਾਂ ਤੇ Punjab ਪੁਲਿਸ ਦੇ ਜਵਾਨ ਵੀ ਮੈਂ ਦੇਖੇ ਨੇ ਕਿ ਉਹ ਵੀ ਕਿਸ਼ਤੀਆਂ ਬੇੜੀਆਂ ਲੈ ਕੇ ਭੱਜੀ ਫਿਰਦੇ ਨੇ।
ਉਹ ਵੀ ਕਈ ਹਾਸਾ ਫੋਟੋਆਂ ਵੀ ਖਿਚਾਈ ਜਾਂਦੇ, ਦੱਸੋ ਕਈ ਤਾਂ।
ਚੰਗੀ ਗੱਲ ਹੈ, ਚੰਗੀ ਗੱਲ ਹੈ, ਜਾਣਾ ਚਾਹੀਦਾ, ਪਰ ਉਹ ਪੂਰੀ ਤਿਆਰੀ ਨਾਲ ਤਨ ਦਿਓ ਜਾਣਾ ਚਾਹੀਦਾ ਮੰਤਰੀਆਂ ਨੂੰ।
ਹੂੰ
ਇਸ ਲਈ ਆਪਣੇ ਹੁਣ ਮੰਤਰੀ ਆਪ ਕੱਲ ਪਰਈ ਹੈ, ਕੱਲ ਮਲੋਟ ਜੀ ਕਿ ਮੇਰੇ ਘਰ ਦੇ ਅੱਗੇ ਪਾਣੀ ਆ ਗਿਆ ਤੇ ਦਾਬੇ ਮਾਰ ਰਹੀ ਉੱਥੋਂ ਦੇ ਕਾਰਪੋਰੇਸ਼ਨ ਦੇ ਦੇ ਅਧਿਕਾਰੀਆਂ ਨੂੰ ਵੀ ਦੇਖੋ ਇਹ ਪਾਣੀ।
ਹਾਂ, ਬਲਜੀਤ ਕੌਰ, ਬੀਬੀ ਬਲਜੀਤ ਕੌਰ, ਦੱਸੋ। ਹਾਂ, ਤੇ ਲੋਕਾਂ ਦੇ ਪਾਣੀ ਦਿਸੇ ਨਹੀਂ ਤੁਹਾਨੂੰ।
ਉਹ ਪਹਿਲਾਂ ਤਾਂ ਉਹਨੂੰ ਉਹ ਮੰਤਰੀ ਸਾਹਿਬਾਂ ਨੂੰ ਪੁੱਛੋ ਕਿ ਪਹਿਲੀ ਵਾਰੀ ਆਇਆ,
ਹੂੰ ਹੂੰ
ਕਿੰਨੇ ਸਾਲਾਂ ਤੋਂ ਉਸ ਏਰੀਏ 'ਚ ਰਹਿੰਦੀ ਹੈ।
ਜੀ। ਫਿਰ ਤਸਵੀਰ ਪਾਉਣੀ ਜ਼ਰੂਰੀ ਸੀ ਵੀ ਆਪਦੇ ਘਰ ਦੀ ਤਸਵੀਰ ਪਾਉਣੀ ਜ਼ਰੂਰੀ ਸੀ?
ਕਿਉਂਕਿ ਸਾਡੇ ਜਿਹੜੇ ਅੱਜ ਜਿਵੇਂ ਮੀਂਹ ਪੈ ਰਿਹਾ ਪਿਛਲੇ ਤਿੰਨ ਦਿਨਾਂ ਤੋਂ ਜੀ,
ਇਹ ਤਾਂ ਹੈਰਾਨੀ ਦੀ ਗੱਲ ਹੈ, ਦੱਸੋ। ਹੂੰ
ਤਿੰਨ ਦਿਨਾਂ ਤੋਂ ਜਿੰਨਾ ਮੀਂਹ ਪੈ ਰਿਹਾ, ਕੀ ਸਾਡੇ ਜਿਹੜਾ ਸੀਵਰੇਜ ਹੈ, ਜਿਹੜੇ ਬਹੁਤ ਸਾਲ ਪੁਰਾਣਾ ਸੀਵਰੇਜ ਤੰਤਰ ਬਣ ਗਿਆ, ਉਹਨੂੰ ਝੱਲ ਪਾਉਂਦਾ? ਨਹੀਂ ਝੱਲ ਪਾਏਗਾ।
ਪਰ ਆਪਣੇ ਚੱਬਾ ਸਾਹਿਬ, ਮੈਂ ਥੋੜ੍ਹਾ ਜਿਹਾ ਸਫ਼ਰ ਕਰਕੇ ਆਇਆ ਅੱਜ ਬਰਨਾਲੇ ਤੱਕ। ਕੱਲ੍ਹ ਤਾਂ ਬਠਿੰਡੇ ਜਿਹੜਾ ਹਾਈਵੇ ਸੀ ਨਾ ਜੀ, ਸੰਡੇ ਨੂੰ ਸੌਰੀ,
ਜੀ ਜੀ
ਪੁੱਛੋ ਹੈ ਜੀ, ਉੱਥੇ ਗੋਡੇ ਗੋਡੇ ਪਾਣੀ, ਦੋ ਦੋ ਫੁੱਟ ਪਾਣੀ। ਤੇ ਜੇ ਤੁਸੀਂ ਬਠਿੰਡੇ ਤੋਂ ਚੰਡੀਗੜ੍ਹ ਜਾਣਾ ਹੋਵੇ ਜੀ, ਕਈ ਥਾਵਾਂ ਦੇ ਉੱਤੇ ਇੰਨਾ ਕੁ ਬਲਾਈਂਡ ਥਾਵਾਂ ਦੇ ਉੱਤੇ ਪਾਣੀ ਖੜਾ ਹੁੰਦਾ, ਤੁਹਾਨੂੰ ਹਾਦਸੇ ਵੀ ਹੋ ਚੁੱਕੇ ਆ।
ਜੀ
ਗੱਡੀ ਇੱਕਦਮ ਪਾਣੀ 'ਚ ਵੜਦੀ ਹੈ, ਪਾਣੀ 'ਚ ਵੱਜਦਾ, ਗੱਡੀ ਬੁੜਕ ਗਈ।
ਹੁੰਦੇ ਆ ਜੀ।
ਨੈਸ਼ਨਲ ਹਾਈਵੇ ਅਥਾਰਟੀ ਦਾ ਕੋਈ ਧਿਆਨ ਨਹੀਂ, ਇੰਨੇ ਫਾਲਟੀ ਡਿਜ਼ਾਈਨ ਨੇ, ਮੈਂ ਹੈਰਾਨ ਆ ਇਸ ਗੱਲ ਤੋਂ ਵੀ ਹੋਈ ਕੀ ਜਾਂਦਾ, ਦੱਸੋ।
ਇਹ ਫਿਰ ਰੱਬ ਦੇ ਭਰੋਸੇ ਹੀ, ਮੀਂਹ ਦੇ ਰੱਬ ਦੇ ਭਰੋਸੇ, ਸਰਕਾਰ ਤੇ ਰੱਬ ਦੇ ਭਰੋਸੇ ਲੋਕ ਲੱਭ ਲਓ।
ਹਾਂ
ਹੁਣ ਅਸੀਂ ਅੱਜ ਦੁਪਹਿਰੇ ਕਿਸੇ ਕੰਮ ਦੇ ਲਈ ਜਦੋਂ ਘਰੋਂ ਨਿਕਲਦੇ ਆ ਕਿ ਸਾਨੂੰ ਪਤਾ ਕਿ ਇਸ ਸੜਕ ਤੇ ਪਾਣੀ ਖੜਦਾ, ਰੋਜ਼ ਖੜਦਾ, ਤੇ ਸੁਭਾਵਿਕ ਤੌਰ ਤੇ ਅਸੀਂ ਸਪੀਡ ਜਿਹੜੀ ਆ ਘਟਾ ਲੈਂਦੇ ਆ।
ਜੀ ਜੀ ਹੂੰ ਹੂੰ
ਪਰ ਪਿਛਲੇ ਤਿੰਨ ਚਾਰ ਦਿਨਾਂ ਦੇ ਮੀਂਹ ਦੇ ਨਾਲ ਜਿਹੜਾ ਟੋਇਆ ਉੱਥੇ ਛੇ ਇੰਚ ਦਾ ਸੀ, ਉਹ ਅੱਜ ਵੱਧ ਕੇ ਡੇਢ ਫੁੱਟ ਦਾ ਹੋ ਗਿਆ। ਉਹਦੀ ਡੂੰਘਾਈ ਵੀ ਵੱਧ ਗਈ,
ਜੀਟੀ ਵੱਡੇ ਮੈਂ ਹਾਈਵੇਜ਼ ਦੇ ਉੱਤੇ ਹਾਈਵੇਜ਼ ਦੇ ਉੱਤੇ ਬਣੇ ਪਏ ਆ ਜੀ, ਦੱਸੋ ਕੀ ਕਰੋ।
ਉਹਦੀ ਡੂੰਘਾਈ ਵੀ ਵੱਧ ਗਈ, ਉਹਦੀ ਚੌੜਾਈ ਵੀ ਵੱਧ ਗਈ।
ਹੂੰ ਹੂੰ
ਤੇ ਇਹ ਪਤਾ ਤੁਹਾਨੂੰ ਉਦੋਂ ਲੱਗਦਾ ਜੇ ਉਹ ਤੁਹਾਡੇ ਤੋਂ ਅੱਗੇ ਜਾਣ ਵਾਲਾ ਵਹੀਕਲ ਉਹ 'ਚ ਘੜਮ ਕਰਕੇ ਵੱਜ ਕੇ ਬੁੜਕ ਕੇ ਬਾਹਰ ਨੂੰ ਆਉਂਦਾ ਤੇ ਤੁਸੀਂ
ਜੇ ਜੇ ਤੁਸੀਂ ਨਹੀਂ ਹੈਗਾ ਤਾਂ ਕਰਮ ਵਾਲੇ ਤੁਹਾਡਾ ਪਤਾ ਨਹੀਂ ਕਦੋਂ ਤੁਸੀਂ ਤੁਹਾਡੀ ਲੋਟ ਨਹੀਂ ਲੱਗ ਜੇ।
ਬਸ। ਤੇ ਜੇ ਤੁਹਾਡੇ ਅੱਗੇ ਕੋਈ ਕਾਰ ਜੇ ਤੁਹਾਡੀ ਤੁਸੀਂ ਨਹੀਂ ਦੇਖੀ ਤੇ ਫਿਰ ਵਾਰੀ ਤੁਹਾਡੀ, ਫਿਰ ਤੁਸੀਂ ਲੋਕਾਂ ਦੇ ਲਈ ਜਿਹੜੀ ਆ ਉਹ ਪਿੱਛੇ ਮਿਸਾਲ ਬਣ ਕੇ ਅੱਗੇ ਨਿਕਲੋਗੇ।
ਹੂੰ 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 ਹੂੰ
ਉਹ ਬਾਰਿਸ਼ ਦੇ ਉੱਤੇ ਨਹੀਂ ਕੰਟਰੋਲ ਕਿਸੇ ਦਾ।
ਨਹੀਂ ਚੱਬਾ ਸਾਹਿਬ, ਬਾਰਿਸ਼ ਤੇ ਕੰਟਰੋਲ ਤਾਂ ਹੈ ਨਹੀਂ, ਪਰ ਦੇਖੋ ਹੁਣ ਮੈਂ ਨਿੱਕੀ ਜਿਹੀ ਗੱਲ ਕਰਦਾ, ਆਪਾਂ ਬਾਹਲੀ ਕਿ ਨਾ ਕਰੀਏ, ਖਰੜ ਤੇ ਮੋਹਾਲੀ ਲੈ ਲਓ, Punjab ਦੇ ਸਭ ਤੋਂ ਕਮਾਊ ਪੁੱਤ ਨੇ।
ਮੈਂ
ਖਰੜ ਤਾਂ ਨਿੱਕੀ ਜਿਹੀ ਦੇਖ ਲਓ, ਉਹਨਾਂ ਦੀ ਕੌਂਸਲ ਹੈ, ਕਾਰਪੋਰੇਸ਼ਨ ਵੀ ਹੈ ਨਹੀਂ।
ਜੀ
ਸਭ ਤੋਂ ਵੱਧ ਕਹਿੰਦੇ ਜੀ ਪੰਜ ਸੌ ਕਰੋੜ ਰੁਪਈਆ ਰਿਜ਼ਰਵ ਪਿਆ ਉਹਨਾਂ ਕੋਲੇ, ਮੈਨੂੰ ਜੋ ਪਤਾ ਲੱਗਿਆ।
ਜੀ ਜੀ
ਤੇ ਕਹਿੰਦੇ ਉਸੇ ਦਾ ਹੀ ਰੌਲਾ ਸੀ ਬੀਬੀ ਅਨਮੋਲ ਗਗਨ ਮਾਨ ਜਿਹੜੀ ਕਹਿੰਦੀ ਸੀ ਮੇਰੇ ਨਾਂ ਤੇ ਪੈਸੇ ਇਕੱਠੇ ਕਰ ਰਹੇ ਆ, ਫਲਾਨਾ ਕਰ ਰਹੇ ਆ, ਉੱਥੇ ਬੜਾ ਰੌਲਾ ਚੱਲੀ ਜਾਂਦਾ ਤੇ ਉੱਥੋਂ ਦੇ ਹਾਲਾਤ ਜੇਕਰ ਦੇਖੋ ਕਿਤੇ ਗੱਡੀ ਇੱਧਰ ਜਿਹੜਾ ਏਅਰਪੋਰਟ ਰੋਡ ਤੋਂ, ਏਅਰਪੋਰਟ ਰੋਡ ਹੈ ਜਿਹੜੀ ਨਵੇਂ ਚੰਡੀਗੜ੍ਹ ਨੂੰ ਜਾਂਦੀ ਹੈ, ਤੇ ਉੱਤੋਂ ਹਾਈਵੇ ਲੰਘਦਾ ਜਿਹੜਾ ਆਪਣਾ ਇੱਧਰਲਾ ਖਰੜ ਤੋਂ ਅੰਮ੍ਰਿਤਸਰ ਲੁਧਿਆਣੇ ਨੂੰ ਆਉਣੇ ਆ, ਉਹਦੇ ਥੱਲੇ ਸ਼ਾਮ ਨੂੰ ਛੇ ਵਜੇ ਇੱਕ ਇੱਕ ਘੰਟਾ ਦੋ ਦੋ ਘੰਟੇ ਜਾਮ ਲੱਗਦਾ ਜੀ।
ਜੀ। ਹੂੰ ਹਾਂਜੀ ਜੀ,
ਨਾ ਤਾਂ ਨਾਲੇ ਬੱਤੀਆਂ, ਪੁਲਿਸ ਹੈ ਨਹੀਂ, ਕਿਉਂਕਿ ਕੰਮਕਾਜੀ ਲੋਕ ਆਉਂਦੇ ਨੇ।
ਜਾਮ ਲੱਗਦਾ, ਜਾਮ ਲੱਗਦਾ
ਤੇ ਤੁਸੀਂ ਹੈਰਾਨ ਰਹੋਗੇ ਕਿ ਉੱਥੇ ਸੜਕਾਂ ਟੁੱਟੀਆਂ, ਪਾਣੀ ਖੜਾ। ਜਿਹੜਾ ਆਪਣਾ ਇੱਕ ਚੌਂਕ ਹੈਗਾ ਜੀ ਨਾਗਰਾ ਚੌਂਕ, ਹਾਂਜੀ, ਉਹ ਦੇਖ ਲਓ, ਬੱਸਾਂ ਵਾਲੇ ਹੁੰਦੇ ਸੀ ਨਾਗਰਾਜ ਮੈਨੂੰ ਲੱਗਦਾ ਪੁਰਾਣੇ, ਤੇ ਉਹਨਾਂ ਦੇ ਉਹ ਬੱਸਾਂ ਖੜ੍ਹਦੀਆਂ ਹੁੰਦੀਆਂ, ਛੋਟੇ ਹੁੰਦੇ ਖੇਤਾਂ ਜਿਹਾਂ 'ਚ ਹੁੰਦਾ ਸੀ, ਤੇ ਉਹ ਦੇਖ ਲਓ ਉਹ ਪਰਾਂ ਨੂੰ ਜਾਂਦਾ ਜੀ, ਜਿਹੜਾ ਮੈਂ ਹੈਰਾਨ ਆ ਜੀ, ਗੋਡੇ ਗੋਡੇ ਟੋਏ ਪਏ ਖੜੇ ਆ, ਤੇ ਕੋਈ ਲਾਅ ਨਹੀਂ ਹੈ ਵੀ ਕਿਹੜਾ ਸੜਕ ਤੋਂ ਕਿੰਨਾ ਉੱਚਾ ਚੱਕ ਕੇ ਕੋਈ ਬਣਾ ਲੇ।
ਜੀ ਜੀ
ਮਿੱਟੀ ਕਿੱਥੋਂ ਆ ਰਹੀ ਹੈ, ਹੈਰਾਨੀ ਦੀ ਗੱਲ ਹੈ। ਜਦੋਂ ਭਰਤ ਹੈ ਜਿਹੜੀ ਉਹ ਤੁਸੀਂ ਪਾ ਨਹੀਂ ਸਕਦੇ, ਤਿੰਨ ਫੁੱਟ ਤੋਂ ਉੱਤੇ ਤੁਸੀਂ ਪਾ ਨਹੀਂ ਸਕਦੇ।
ਹੂੰ
Punjab ਦੇ ਅੱਧੇ ਤੋਂ ਵੱਧ ਭੱਠੇ ਬੰਦ ਹੋ ਗਏ ਜੀ ਇਸੇ ਕਰਕੇ ਤੁਸੀਂ ਮਿੱਟੀ ਨਹੀਂ ਚੱਕ ਸਕਦੇ, ਤੇ ਇੱਥੇ ਮਿੱਟੀ ਕਿੱਥੋਂ ਆ ਰਹੀ ਹੈ, ਮੈਂ ਇਸ ਗੱਲ ਦਾ ਹੈਰਾਨ ਹਾਂ।
ਜੀ। ਇਹ ਦੇਖੋ, ਇਹ ਸਾਰੀਆਂ ਚੀਜ਼ਾਂ ਸਾਨੂੰ ਸਭ ਨੂੰ ਪਤਾ ਕਿ ਕਿਹੜੀ ਸਰਕਾਰ ਦੇ ਵੇਲੇ, ਇੱਕ ਹਰ ਸਰਕਾਰ ਵੇਲੇ ਕੋਈ ਨਾ ਕੋਈ ਸਰਕਾਰੀ ਤੰਤਰ ਜਿਹੜਾ ਹੈ ਉਹ ਲੀਡਰਾਂ ਦੀ ਸ਼ਹਿ ਤੇ ਸਾਰਾ ਕੁਝ ਇਜਾਜ਼ਤਾਂ ਦਿੰਦਾ।
ਜੀ
ਅੱਜ ਤੁਸੀਂ ਜੇ ਗੱਲ ਕਰਦੇ ਕਿ ਮਿੱਟੀ ਕਿੱਧਰੋਂ ਆ ਰਹੀ, ਤੇ ਦੂਸਰੇ ਪਾਸੇ ਇੱਕ ਨਾਲ ਦੀ ਨਾਲ ਇੱਕ ਹੋਰ ਖਬਰ ਦੋ ਦਿਨ ਪਹਿਲਾਂ ਆਈ ਹੈ ਕਿ ਇਸੇ ਹੀ ਏਰੀਏ 'ਚ, ਸਿਸਵਾ ਏਰੀਏ ਦੇ ਵਿੱਚ
ਜੀ
ਜੰਗਲਾਤੀ ਜ਼ਮੀਨ ਨੂੰ ਬੁਲਡੋਜ਼ਰ ਲਾ ਕੇ ਫਲੈਟ ਕੀਤਾ ਜਾ ਰਿਹਾ,
ਦੱਸੋ, ਪੱਧਰਾ ਕੀਤਾ ਜਾ ਰਿਹਾ। ਹੂੰ
ਪੱਧਰਾ ਕੀਤਾ ਜਾ ਰਿਹਾ। ਤੇ ਇਹ ਕਿਹਾ ਉੱਥੋਂ ਦੀ ਪੰਚਾਇਤ ਕਹਿੰਦੀ ਹੈ ਕਿ ਵੀ ਸਾਡਾ ਇਲਾਕਾ ਜਿਹੜਾ ਹੈ ਧਾਰਾ ਦਫਾ ਚਾਰ ਦੇ ਵਿੱਚ ਆਉਂਦਾ, ਯਾਨੀ ਕਿ ਇੱਥੇ ਜੰਗਲਾਤ ਵਿਭਾਗ ਦੇ ਕੋਲੋਂ ਐਨ ਓ ਸੀ ਲੈਣ ਤੋਂ ਬਿਨਾਂ ਕੰਮ ਹੋ ਨਹੀਂ ਸਕਦਾ।
ਜੀ ਹੂੰ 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 ਹੂੰ
ਤੇ ਜੰਗਲਾਤ ਵਿਭਾਗ ਕਹਿੰਦਾ ਨਹੀਂ, ਇੰਨਾ ਏਰੀਆ ਜਿਹੜਾ ਉਹਦੇ ਉੱਤੇ ਸਾਡੀ ਧਾਰਾ ਲਾਗੂ ਨਹੀਂ ਹੁੰਦੀ।
ਜੀ
ਹੁਣ ਉਹ ਦੱਸੋ ਉਹ ਕਿੱਥੋਂ ਤੱਕ ਵਰਕਆਊਟ ਕਰਕੇ
ਜੀ
ਅਗਲਿਆਂ ਨੇ ਇਹ ਗੇਮ ਖੇਡੀ, ਮਿੱਟੀ ਵੀ ਪੁੱਟੀ ਗਈ ਤੇ ਮਿੱਟੀ ਕਿਤੇ ਜਾ ਕੇ ਪਈ ਵੀ ਹੋਊ, ਜਿਹੜੀ ਤੁਸੀਂ ਗੱਲ ਕਰਦੇ ਹੋ ਮਿੱਟੀ ਆ ਕਿੱਥੋਂ ਰਹੀ।
ਹੂੰ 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 ਹੂੰ
ਉਹ ਇੱਕ ਸਰਕਾਰ ਦੇ ਵੇਲੇ ਨਹੀਂ, ਇਹ ਜਿਹੜੀ ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਇਹਦੇ ਹੇਠਲੇ ਪੱਧਰ ਤੇ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਨੇ ਉਹ ਟਪੋਸੀਆਂ ਮਾਰ ਕੇ ਡੱਡੂ ਵਾਂਗੂ ਦੂਸਰੀਆਂ ਪਾਰਟੀਆਂ ਚੋਂ ਆਏ, ਸਭ ਕੁਝ ਉਹਨਾਂ ਨੂੰ ਪਤਾ ਆਉਂਦਾ ਕਿਵੇਂ ਕਰਨਾ।
ਜੀ ਪਤਾ, ਹਾਂ ਹਾਂ, ਉਹ ਦਾ ਦੱਸਦੇ ਜੀ, ਲਿਆਂਦੇ ਹੀ ਜਾਂਦੇ, ਉਹ ਦਾ ਦੱਸਣ ਨੂੰ ਤਾਂ ਲਿਆਂਦੇ ਗਏ ਵੀ ਸਾਨੂੰ ਦੱਸੋ।
ਹਾਂ, ਤੇ ਉਹ ਉਹਨਾਂ ਨੂੰ ਪਤਾ ਕਿ ਵੀ ਉੱਪਰ ਜਿਹੜਾ ਹੈਗਾ ਪਾਰਟੀ ਦਾ ਨਾਂ ਜੋ ਮਰਜ਼ੀ ਰੱਖਦੀ ਹੈ, ਕਾਂਗਰਸ, ਅਕਾਲੀ, ਆਮ ਪਾਰਟੀ, ਪਰ ਉਹ ਜਿਹੜੇ ਹੇਠਲੇ ਪੱਧਰ ਤੇ ਕੰਮ ਕਰਨ ਵਾਲੇ ਨੇ ਉਹਨਾਂ ਨੇ ਸਾਰੇ ਸਾਵਣ ਦੇਖੇ ਆ।
ਹੂੰ ਹੂੰ ਜੀ
ਉਹਨਾਂ ਨੇ ਅਕਾਲੀਆਂ ਦੇ ਸਾਵਣ ਵੀ ਵੇਖੇ ਆ, ਉਹਨਾਂ ਨੇ ਕਾਂਗਰਸ ਦੇ ਸਾਵਣ ਵੀ ਵੇਖੇ ਆ।
ਹੂੰ ਹੂੰ ਹੂੰ
ਤੇ ਉਸ ਉਸ ਕਰਕੇ ਇਹ ਸਥਿਤੀ ਜਿਹੜੀ ਹੈ ਇਹ ਬਣੀ ਹੋਈ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕੁਝ ਤਕਰੀਬਨ ਅੱਧੇ ਪੌਣੇ ਘੰਟੇ ਤੋਂ ਮੀਂਹ ਜਿਹੜਾ ਉਹ ਇੱਧਰਲੇ ਪਾਸੇ, ਜਿੱਧਰ ਅੰਮ੍ਰਿਤਸਰ ਵਾਲੇ ਪਾਸੇ ਕੁਝ ਥੰਮਿਆ, ਕੁਝ ਬੰਦ ਆ।
ਜੀ,
ਜੇ ਇਹ ਅਗਲੇ ਚੌਵੀ ਘੰਟੇ ਦੁਬਾਰਾ ਨਾ ਵਸੇ ਤਾਂ ਸਥਿਤੀ ਕੱਲ੍ਹ ਸ਼ਾਮ ਤੱਕ ਹੌਲੀ ਹੌਲੀ ਕੰਟਰੋਲ 'ਚ ਆ ਜਾਏਗੀ।
ਜੀ।
ਬਾਕੀ ਡਿਪੈਂਡ ਕਰਦਾ ਹੈਗਾ ਕਿ ਹਿਮਾਚਲ ਦੇ ਵਿੱਚ ਜਿਹੜਾ ਹੈਗਾ ਕਿਸ ਲੈਵਲ ਤੱਕ ਦਾ ਮੌਸਮ ਦਾ ਮਿਜ਼ਾਜ ਰਹਿੰਦਾ।
ਜੀ। ਤੇ ਹੁਣ ਆਪਾਂ ਗੱਲ ਕਰ ਲਈਏ ਜੀ ਕਲਾਸ ਸਟੈਂਡ ਜੈ ਹਿੰਦ ਤੇ ਸੱਦੇ ਕਾਂਗਰਸੀਏ, ਕੀ ਬਣਿਆ ਜੀ?
ਜੀ। ਹੂੰ
ਤੁਹਾਨੂੰ ਪਤਾ ਵੀ ਜਿੰਨੇ ਬੰਦੇ ਉਨੇ ਹੀ ਆਪਣੇ ਤਾਂ ਭਾਰਤ ਦਾ ਜਿਹੜਾ ਸਤੰਭ ਆ ਉਹ ਚਾਰ ਮੂੰਹੇ ਸ਼ੇਰਾਂ ਵਾਲਾ, ਦਿਸਦੇ ਤਿੰਨ ਨੇ। ਇਹਨਾਂ ਦੇ ਤਾਂ ਪਤਾ ਹੀ ਨਹੀਂ ਕਿੰਨੇ ਮੂੰਹੇ ਸ਼ੇਰ ਆ ਕਾਂਗਰਸ ਦੇ Punjab ਦੇ ਸਤੰਭ 'ਚ।
ਹੂੰ ਦੇਖੋ, ਕੈਪਟਨ ਅਮਰਿੰਦਰ ਸਿੰਘ ਦੇ ਜਾਣ ਤੋਂ ਬਾਅਦ Punjab ਕਾਂਗਰਸ ਦੇ ਕੋਲ ਹਾਲੇ ਹੋਰ ਕੋਈ ਕੈਪਟਨ ਨਹੀਂ ਹੈ।
ਜੀ।
ਸਾਡੇ ਖਾਸ ਕਰਕੇ ਇਸ ਖਿੱਤੇ ਦੀ ਜਿਹੜੀ ਰਾਜਨੀਤੀ ਹੈ ਉਹ ਚਿਹਰਾ ਆਧਾਰਿਤ ਹੈ।
ਜੀ ਜੀ।
ਜਦੋਂ ਤੱਕ ਇੱਕ ਚਿਹਰਾ ਨਹੀਂ ਮਿਲਦਾ ਕਪਤਾਨੀ ਕਰਨ ਦੇ ਲਈ, ਉਨੀ ਦੇਰ ਤੱਕ ਤੇ ਇਹਨਾਂ ਦੀ ਹਾਕੀ ਟੀਮ ਵੀ ਜਿਹੜੀ ਹੈ ਪਿਛਾਂਹ ਸਾਈਡ ਤੇ ਬੈਠੀ ਰਹਿੰਦੀ ਹੈ।
ਹੂੰ ਹੂੰ ਜੀ, ਜੀ।
ਹੱਲਾਸ਼ੇਰੀ ਕੈਪਟਨ ਨੇ ਦੇਣੀ ਹੈ,
ਹੂੰ ਹੂੰ
ਫੜ ਲਾ ਓਏ, ਫੜ ਲਾ ਓਏ, ਚੱਲ ਜਾ ਓਏ, ਉਹ ਕੈਪਟਨ ਨੇ ਕਹਿਣਾ। ਪਰ ਇਸ ਵੇਲੇ ਕੈਪਟਨ ਹੀ ਕੋਈ ਨਹੀਂ।
ਜੀ। ਹਾਂ ਬਿਲਕੁਲ। ਹੂੰ।
ਜੇ ਕੈਪਟਨ ਹੈ ਤੇ ਇਕੱਠੇ ਹੀ ਜੇ ਗਿਆਰਾਂ ਮੈਂਬਰਾਂ ਦੀ ਟੀਮ ਹੈ ਤੇ ਗਿਆਰਾਂ ਦੇ ਗਿਆਰਾਂ ਹੀ ਕੈਪਟਨ ਹੈ।
ਹਾਂ ਬਿਲਕੁਲ। ਹੂੰ।
ਤੇ ਜੇ ਕੈਪਟਨ ਹੀ ਗਿਆਰਾਂ ਦੇ ਗਿਆਰਾਂ ਤੇ ਉਨੀ ਹੀ ਟੀਮ ਆ, ਤੇ ਕਿਹੜਾ ਕਿਹਦੀ ਸੁਣੂਗਾ ਤੇ ਕਿਹੜਾ ਕਿਹਨੂੰ ਕੀ ਕਹੂਗਾ?
ਬਿਲਕੁਲ ਜੀ।
ਆਪਣੇ ਲੈਵਲ ਤੇ ਸਾਰੇ ਜਿਹੜੇ ਨੇ ਉਹ ਪ੍ਰਧਾਨ ਬਣੀ ਫਿਰਦੇ ਨੇ। ਇੱਕ Punjab ਦੀ ਕਹਾਵਤ ਆ ਕਿ ਬਾਜ਼ਾਰ ਜਾਂਦੇ ਆ, ਜਦੋਂ ਕਿਸੇ ਏਰੀਏ 'ਚ ਆਵਾਜ਼ ਮਾਰਦੀ ਆ ਪ੍ਰਧਾਨ ਜੀ, ਤੇ ਅੱਧਾ ਬਾਜ਼ਾਰ ਜਿਹੜਾ ਉਹ ਪਿੱਛੇ ਮੁੜ ਕੇ ਵੇਖਣ ਲੱਗ ਪੈਂਦਾ,
ਮੁੜ ਕੇ ਵੇਖਣ ਲੱਗ ਪੈਂਦਾ, ਉਹ ਕਹਿੰਦਾ ਮੈਨੂੰ ਨਾ ਮਾਰੀ ਹੋਵੇ ਕਿਸੇ ਨੂੰ, ਹੂੰ।
ਮੈਨੂੰ ਨਾ ਮਾਰੀ ਜਾਵੇ। ਤੋਂ ਕਾਂਗਰਸ ਨੇ ਸੱਦੇ ਸੀ ਕੱਲ ਦਿੱਲੀ ਸਾਰੇ।
ਜੀ।
ਪਤਾ ਲੱਗਾ ਸੀਗਾ ਕਿ ਰਾਹੁਲ ਗਾਂਧੀ ਇਹਨਾਂ ਦੀ ਕਲਾਸ ਲੈਣਗੇ ਤੇ ਅਰਜੁਨ ਖੜਗੇ ਸਾਹਿਬ ਵੀ ਉੱਥੇ ਮੌਕੇ ਤੇ ਰਹਿਣਗੇ।
ਜੀ।
ਮੈਨੂੰ ਜੋ ਲੱਗਦਾ ਹੈ ਕਿ ਸਾਰਿਆਂ ਨੇ ਬਹੁਤ ਜ਼ਿਆਦਾ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਲਿਖ ਲਿੱਤੀਆਂ ਹੋਣੀਆਂ, ਕੀ ਕੀ ਰੋਸੇ, ਕੀ ਕੀ ਗੱਲਾਂ, ਕੀ ਕੀ ਸ਼ਿਕਵੇ, ਕਿਹੜੀ ਕਿਹੜੀ ਸ਼ਿਕਾਇਤ ਜਿਹੜੀ ਆ ਉਹ ਜਾ ਕੇ ਲਾਉਣੀ ਹੈ।
ਹੂੰ ਹੂੰ ਜੀ ਹੂੰ।
ਪਰ ਉਹ ਜਦੋਂ ਜਾ ਕੇ ਪਤਾ ਲੱਗਦਾ ਹੈ ਕਿ ਰਾਹੁਲ ਗਾਂਧੀ ਵੀ ਨਹੀਂ ਹੈ ਤੇ ਖੜਗੇ ਸਾਹਿਬ ਵੀ ਨਹੀਂ ਹੈ ਤੇ ਬਘੇਲ ਸਾਹਿਬ ਹੀ ਮੀਟਿੰਗ ਲੈਣਗੇ, ਤੇ ਉਹ ਮਨ ਜਿਹੜਾ ਨਾ ਉਹ ਅੱਧਾ ਕੁ ਤੇ ਉੱਥੇ ਹੀ ਮਰ ਗਿਆ ਹੋਣਾ ਕਿ ਯਾਰ ਬਘੇਲ ਸਾਹਿਬ ਨੂੰ ਤਾਂ ਅੱਗੇ ਵੀ ਮਿਲਦੇ ਰਹੇ,
ਹੂੰ ਜੀ, ਆ ਅੱਗੇ ਹੀ ਮਿਲਦੇ ਆ, ਉਹੀ ਬੰਦਾ ਹੈ। ਹੂੰ।
ਚਾਹਾਂ ਅੱਗੇ ਵੀ ਪੀਂਦੇ ਰਹੇ, ਪਿਲਾਉਂਦੇ ਰਹੇ, ਟਾਈਮ ਹੀ ਭੰਨਿਆ, ਟਾਈਮ ਖਰਾਬ ਕੀਤਾ, ਕੀ ਯਾਰ ਕੀ ਕਰਦੇ ਹੁੰਦੇ।
ਜੀ, ਹੂੰ ਹੂੰ
ਸੋ ਇਹ ਮੈਨੂੰ ਕੱਲ ਤੋਂ ਜਿਹੜਾ ਲੱਗ ਰਿਹਾ ਸੀ ਕਿ ਰਾਹੁਲ ਗਾਂਧੀ ਇਸ ਵੇਲੇ ਜਦੋਂ ਕਿ ਬਿਹਾਰ ਦੇ ਵਿੱਚ ਚੋਣਾਂ ਦੇ ਵਿੱਚ ਬਿਜ਼ੀ ਨੇ, ਜੋ ਕਦੇ ਉਹ ਕਦੇ ਮਖਾਣੇ ਬਣਾਉਣ ਵਾਲੇ ਕਿਸਾਨ ਦੇ ਨਾਲ ਉਹਦੀ ਭੱਠੀ ਤੇ ਬਹਿੰਦੇ ਨੇ, ਕਦੀ ਉਹ ਮੋਟਰਸਾਈਕਲ ਚਲਾਉਣ ਵਾਲੇ ਮੁੰਡਿਆਂ ਦੇ ਨਾਲ ਅਗਲੇ ਪਾਸੇ ਬਹਿ ਕੇ ਬੁਲਟ ਮੋਟਰਸਾਈਕਲ ਚਲਾ ਰਹੇ ਨੇ, ਕਦੀ ਟਰੈਕਟਰ ਤੇ, ਕਦੀ ਤੇਜਸਵੀ ਦੇ ਨਾਲ ਖੁੱਲੀ ਜੀਪ ਦੇ ਵਿੱਚ।
ਹੂੰ ਹੂੰ ਜੀ,
ਤੇ ਉਹਨਾਂ ਕੋਲ ਇਸ ਵੇਲੇ ਟਾਈਮ ਨਹੀਂ ਆ ਕਿ Punjab ਦੇ ਇਹਨਾਂ ਲੀਡਰਾਂ ਦੀ ਕਲਾਸ ਲਾ ਕੇ ਆਪਣਾ ਉਹ ਦਿਨ ਇੱਕ ਖਰਾਬ ਕਰਨ ਜਿਹੜਾ ਕਿ ਬਿਹਾਰ ਦੀ ਇਲੈਕਸ਼ਨਾਂ ਦੇ ਵਿੱਚ ਪ੍ਰਚਾਰ ਦੇ ਜਿੰਮੇ ਲੱਗਣਾ।
ਖਰਾਬ ਕਰਨ ਜੀ।
ਸੋ ਉਹੀ ਹੋਇਆ। ਨਾਲੇ ਇਹਦੇ ਲਈ ਇੱਕ ਸਿਆਣਪ ਇਹ ਵੀ ਹੁੰਦੀ ਹੈ ਜੀ ਕਿ ਇੱਕ ਮੁੱਖ ਅਧਿਆਪਕ ਦੀ ਜਿਹੜੀ ਨਾ ਉਹ ਹਾਲੇ ਛੱਡ ਦੇਣੀ ਚਾਹੀਦੀ ਕਲਾਸ, ਉਹ ਬਾਅਦ ਚ ਲਾਵਾਂਗੇ। ਉਸ ਤੋਂ ਪਹਿਲਾਂ ਉਹ ਕਹਿੰਦਾ ਕਿ ਜਾ ਜਾ ਕੇ ਇਹਨਾਂ ਨੂੰ ਸਮਝਾ ਕੇ ਆ ਤੇ ਵੀ ਸਿੱਧੇ ਹੋ ਜਾਓ।
ਹਾਂ, ਵੀ ਜਿਵੇਂ ਮਨੀਟਰ ਜਿਵੇਂ ਮਨੀਟਰ ਨਹੀਂ ਹੁੰਦਾ, ਮਨੀਟਰ ਪਹਿਲਾਂ ਕਹਿ ਦਿੰਦਾ ਵੀ ਟੀਚਰ ਆਉਣ ਵਾਲੇ ਉਨੀ ਦੇਰ ਬਸ।
ਬਿਲਕੁਲ ਬਿਲਕੁਲ, ਸਿੱਧੇ ਹੋ ਜਾਓ, ਨਹੀਂ ਤਾਂ ਫਿਰ ਮੈਂ ਆ ਕੇ ਤੁਹਾਨੂੰ ਤੁਹਾਡਾ ਉਹ ਹਾਲ ਕਰੂੰਗਾ ਜਿਹੜਾ ਵੇਖਿਓ।
ਹੂੰ ਹੂੰ
ਪਰ ਤੁਸੀਂ ਦੂਸਰੇ ਪਾਸੇ ਜੇ ਅਸੀਂ ਮੁੜਦੇ ਹਾਂ Punjab ਦੇ ਇਹਨਾਂ ਸਥਾਨਕ ਨੇਤਾਵਾਂ ਦੇ ਉੱਤੇ,
ਜੀ।
ਉਹਨਾਂ ਦੇ ਵਿੱਚ ਹਰ ਇੱਕ ਬੰਦਾ ਆਪਣੇ ਆਪਣੇ ਲੈਵਲ ਦੇ ਵਿੱਚ, ਕੀ ਤੁਸੀਂ ਰਾਣਾ ਗੁਰਜੀਤ ਨੂੰ ਘੱਟ ਸਮਝਦੇ ਹੋ? ਕਿਸੇ ਦੀ ਸੁਣ ਲੂਗਾ?
ਨਾ।
ਉਹਨੂੰ ਰੋਕਿਆ ਗਿਆ ਸੀ ਵੀ ਆਪਣੇ ਮੁੰਡੇ ਨੂੰ ਇਲੈਕਸ਼ਨਾਂ 'ਚ ਨਾ ਖੜਾ ਕਰਨ, ਤੇ ਅਗਲੇ ਨੇ ਆਜ਼ਾਦ ਖੜਾ ਕਰਤਾ, ਜਿਹਦੇ ਜਿਤਾ ਵੀ ਲਿਆ,
ਹੂੰ, ਠੋਕ ਕੇ ਜਿਤਾਇਆ,
ਰੋਕ ਕੇ ਜਿਤਾਇਆ। ਇਹ ਉੱਥੇ ਨਿਕਲਾ ਤੇ ਸੋਹਣੀ ਜਿਹੀ ਯੂਨੀਫਾਰਮ ਪਾ ਕੇ ਰਾਹੁਲ ਗਾਂਧੀ ਦੇ ਸਾਹਮਣੇ, ਤੇ ਭਾਵੇਂ yes sir, okay sir, okay ma'am ਕਹਿ ਕੇ ਆਣਗੇ, ਪਰ ਜ਼ਮੀਨੀ ਲੈਵਲ ਦੇ ਉੱਤੇ ਜਦੋਂ ਜਿਵੇਂ ਜਿਵੇਂ ਟਾਈਮ ਬੀਤੇਗਾ ਇਹਨਾਂ ਦਾ ਹਾਲ ਫੇਰ ਉਹੀ ਹੋਣਾ,
ਹੂੰ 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 ਹੂੰ
ਕਿਉਂਕਿ ਲੀਡਰ ਇਸ ਵੇਲੇ ਉਹ ਚਾਹੀਦਾ ਜਿਹੜਾ ਸਾਰਿਆਂ ਨੂੰ ਮਨਜ਼ੂਰ ਹੋਵੇ।
ਜੀ ਹੂੰ ਹੂੰ
ਹੁਣ ਚੰਨੀ ਸਾਹਿਬ ਨੇ ਕਹਿਤਾ ਕਿ ਮੈਂ ਚਲੋ ਨਹੀਂ ਮੁੜਦਾ Punjab ਨੂੰ, ਮੈਂ ਐਮਪੀਸ਼ਿਪ ਮੈਨੂੰ ਜ਼ਿਆਦਾ ਸੌਖੀ ਲੱਗਦੀ, ਮੈਂ ਤੇ ਉੱਥੇ ਹੀ ਰਹੂੰਗਾ।
ਜੀ।
ਰਾਜਾ ਵੜਿੰਗ ਵੀ ਇਸ ਵੇਲੇ ਜਿਹੜੇ ਨੇ ਹੈਗੇ ਤੇ ਐਮਪੀ ਨੇ, ਪਰ Punjab ਕਾਂਗਰਸ ਦੇ ਪ੍ਰਧਾਨ ਹੋਣ ਕਰਕੇ ਉਹ ਆਪਣੇ ਆਪ ਨੂੰ ਮੁੱਖ ਮੰਤਰੀ ਤੋਂ ਘੱਟ ਸਮਝਦੇ ਨਹੀਂ।
ਹੂੰ ਹੂੰ ਪਰ ਉਹ ਮੁੱਖ ਮੰਤਰੀ ਦੀ ਉਹ ਮੁੱਖ ਮੰਤਰੀ ਦੀ ਕੁਰਸੀ ਦੇ ਪੂਰੇ ਚਾਹਵਾਨ। ਹੂੰ ਹੂੰ
ਤੇ ਪ੍ਰਤਾਪ ਸਿੰਘ ਬਾਜਵਾ ਹੋਰੀ ਕਹਿ ਚੁੱਕੇ ਵੀ ਸਾਰੇ ਗੁਣ ਮੇਰੇ 'ਚ ਹੈਗੇ, ਮੇਰੇ 'ਚ ਕਮੀ ਕਿਸ ਗੱਲ ਦੀ ਹੈ?
ਆ ਬਿਲਕੁਲ ਸਿਆਣੀ ਗੱਲ ਹੈ। ਹਾਂ
ਹਾਂ, ਜਦੋਂ ਉਹਨਾਂ ਕੋਲ ਇਹ ਪੁੱਛਿਆ ਜਾਂਦਾ ਕਿ ਤੁਸੀਂ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਕੈਂਡੀਡੇਟ ਸਮਝਦੇ ਹੋ, ਤੇ ਉਹ ਕਹਿੰਦੇ ਜੀ ਦੱਸੋ ਮੈਨੂੰ ਮੇਰੇ 'ਚ ਕਮੀ ਕਿਸ ਗੱਲ ਦੀ ਹੈ, ਮੈਂ ਤਾਂ ਹੈਗਾ ਹੀ।
ਹੂੰ ਮੈਂ ਤਾਂ ਹੈਗਾ ਹੀ ਆ ਕਹਿੰਦੇ। ਉਹਦਾ ਜਦੋਂ ਪ੍ਰਧਾਨ ਬਣੇ ਸੀ ਉਦੋਂ ਹੀ ਕਹਿਣ ਲੱਗ ਪਏ ਸੀ ਮੈਂ ਤਾਂ ਮੁੱਖ ਮੰਤਰੀ ਬਣ ਗਿਆ।
ਇਹ ਇੱਕ ਜਿਹੜਾ ਚਿਹਰਾ ਹੈ ਜਿਹਦੇ ਚਿਹਰੇ ਦੇ ਉੱਤੇ ਕਾਂਗਰਸ ਆਉਣ ਵਾਲੀਆਂ ਇਲੈਕਸ਼ਨਾਂ ਤੇ ਆਪਣਾ ਦਾਅ ਖੇਡੇ, ਉਹ ਇਹਨਾਂ ਨੂੰ ਹੁਣ ਬਹੁਤ ਜਲਦ ਲੈ ਆਉਣਾ ਚਾਹੀਦਾ ਸਾਹਮਣੇ,
ਜੀ।
ਜੇ ਤੁਸੀਂ ਸਰਕਾਰ ਬਣਾਉਣੀ ਹੈ ਤਾਂ।
ਹੂੰ ਹੂੰ
ਹੁਣ ਤੁਸੀਂ ਦੇ ਵਿੱਚ ਇਹ ਮਤਲਬ ਇਹ ਨਹੀਂ ਹੈ ਕਿ ਉਹ ਸਰਕਾਰ ਕਿਸੇ ਹੋਰ ਦੀ ਹੋਵੇ, ਉਹ ਯਾਨੀ ਕਿ ਉਹ ਕਿਸੇ ਲੀਡਰ ਦੇ ਨਾਂ ਦੀ ਹੋਵੇ, ਸੁਖਜਿੰਦਰ ਸਿੰਘ ਦੀ ਹੋਵੇ, ਫਲਾਣੇ ਦੀ ਹੋਵੇ, ਉਹ ਕਾਂਗਰਸ ਦੀ ਹੋਵੇ।
ਹੂੰ ਬਿਲਕੁਲ। ਹੂੰ
ਤੇ ਕਾਂਗਰਸ ਦਾ ਮਤਲਬ ਇਹ ਹੈ ਕਿ ਇਹ ਸਾਰੇ ਨਾਰਾਜ਼ ਜਿਹੜੇ ਨੇ ਮਿਲ ਜਾਣਗੀਆਂ ਤੁਹਾਨੂੰ ਵੀ, ਉੱਥੇ ਮੰਤਰੀ ਵੀ ਤੇ ਬਣਾਉਣੇ ਆ।
ਬਿਲਕੁਲ ਬਣਾਉਣੇ ਆ, ਸਾਰਾ ਕੁਝ ਬਣਨਾ। ਹੂੰ
ਉਹ ਥੋੜਾ ਜਿਹਾ ਜੇਰਾ ਕਰਨਾ ਚਾਹੀਦਾ। ਜੇ ਤੁਸੀਂ ਅੱਜ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਤੌਰ ਤੇ ਸਮਝਦੇ ਹੋ ਤਾਂ ਮੈਨੂੰ ਲੱਗਦਾ ਕਿ ਕੁਝ ਕੁ ਬੰਦਿਆਂ ਨੂੰ ਉਮਰ ਦੇ ਵਾਸਤਾ ਦੇ ਕੇ ਜਾਂ ਉਹਨਾਂ ਨੂੰ ਕਾਂਗਰਸ ਦਾ ਵਾਸਤਾ ਦੇ ਕੇ ਪਿੱਛੇ ਕੀਤਾ ਜਾ ਸਕਦਾ ਵੀ ਸਬਰ ਕਰੋ, ਤੁਹਾਡੇ ਨਾਲ ਵੀ ਚੰਗਾ ਜਿਹੜਾ ਹੈਗਾ ਉਹ ਤੁਹਾਨੂੰ ਇਹਦਾ ਰਿਜ਼ਲਟ ਦੇਵਾਂਗੇ, ਫਲ ਦੇਵਾਂਗੇ, ਫਿਲਹਾਲ ਤੁਸੀਂ ਜਿਹੜਾ ਉਹ ਪਾਰਟੀ ਦੇ ਨਾਲ ਸਹਿਯੋਗ ਕਰੋ।
ਸਹਿਯੋਗ ਕਰੋ। ਅੱਛਾ, ਇਹ ਤਾਂ ਇਹਨਾਂ ਦੀ ਗੱਲ ਹੋ ਗਈ, ਆਪਾਂ ਦੂਜੀਆਂ ਸਿਆਸੀ ਪਾਰਟੀਆਂ ਦੀ ਵੀ ਕਰ ਲਈਏ। ਤੇ ਇੱਕ ਨਵਾਂ ਅਕਾਲੀ ਦਲ ਬਣਿਆ ਸੀ ਹਰਪ੍ਰੀਤ ਸਿੰਘ ਵਾਲਾ, ਗਿਆਨੀ ਜੀ ਵਾਲਾ, ਉਹ ਕੀ ਐਕਟੀਵਿਟੀਜ਼ ਆ ਉਹਨਾਂ ਦੀਆਂ?
ਜੀ ਜੀ
ਕੋਈ ਐਕਟੀਵਿਟੀਜ਼ ਖਬਰਾਂ ਜਿਹੀਆਂ ਨਹੀਂ ਆ ਰਹੀਆਂ ਕੋਈ ਉਹਨਾਂ ਦੀਆਂ ਖਾਸ ਵਾਲੀਆਂ ਬਾਹਰ।
ਮੈਨੂੰ ਲੱਗਦਾ ਕਿ ਇਸ ਵੇਲੇ ਜਿਹੜਾ ਪੱਤਰਕਾਰ ਭਾਈਚਾਰਾ ਉਹ ਜ਼ਿਆਦਾ ਕਰਕੇ ਹੜ੍ਹਾਂ ਹੁੜਾਂ ਵਾਲੇ ਪਾਸੇ ਲੱਗਾ ਤੇ ਉਹਨਾਂ ਦੀ ਅਖੀਰਲੀ ਖਬਰ ਉਦੋਂ ਹੀ ਆਈ ਸੀ ਜਿੱਦਣ ਵੀਹ ਤਰੀਕ ਨੂੰ ਮੋਗਾ ਦੀ ਰੈਲੀ ਦੇ ਵਿੱਚ ਤੇ ਦੂਸਰੇ ਦਿਨ ਚੰਦੂ ਮਾਜਰਾ ਸਾਹਿਬ ਨੇ ਇੱਕ ਛੁਰਲੀ ਛੱਡ ਦਿੱਤੀ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਸਫਾਈਆਂ ਦੇਣੀਆਂ ਪਈਆਂ ਕਿ ਢੀਂਡਸਾ ਸਾਹਿਬ ਨੂੰ ਅੱਗੇ ਆ ਕੇ ਪਰਮਜੀਤ ਢੀਂਡਸਾ ਉਹਨਾਂ ਨੇ ਕਹਿਣਾ ਪਿਆ ਕਿ ਸਾਡੇ ਘਰ ਕੋਈ ਮੀਟਿੰਗ ਨਹੀਂ ਹੋਈ।
ਜੀ। ਸੰਗਰੂਰ ਨਹੀਂ, ਲੌਂਗੋਵਾਲ, ਸੰਗਰੂਰ ਸੀ ਜੀ, ਸੰਗਰੂਰ ਸੀ। ਹੂੰ ਹੂੰ ਜੀ ਹੂੰ ਹੂੰ
ਤੇ ਉਹ ਟਾਈਮ ਜਿਹੜਾ ਹੈਗਾ ਉਸ ਤੋਂ ਬਾਅਦ ਇੰਨਾ ਪਤਾ ਲੱਗਾ ਕਿ ਗਿਆਨੀ ਜੀ ਵੱਖਰੇ ਵੱਖਰੇ ਏਰੀਏ 'ਚ ਵੱਖਰੇ ਵੱਖਰੇ ਲੀਡਰਾਂ ਦੇ ਵੱਲ ਜਾ ਰਹੇ ਨੇ, ਫੇਰੀ ਤੋਰੀ ਤੇ ਹੈਗੇ ਆ, ਪਰ ਪਾਰਟੀ ਦੇ ਸੰਗਠਨ ਦੇ ਤੌਰ ਤੇ ਕਿਵੇਂ ਕੰਮ ਕਰਨਾ, ਕੀ ਕੰਮ ਕਰਨਾ, ਉਹਨੂੰ ਹਾਲੇ ਟਾਈਮ ਲੱਗੇਗਾ ਤੇ ਖਬਰਾਂ 'ਚ ਰਹਿਣਾ ਚਾਹੀਦਾ।
ਜੀ,
ਇਹਦੇ ਲਈ ਇੱਕ I T cell ਹੋਣਾ ਬਹੁਤ ਜ਼ਰੂਰੀ ਹੈ ਤੇ ਕਿਉਂਕਿ ਉਧਰ ਵੀ ਮੈਂ ਦੇਖਿਆ ਕਿ ਤਾਰਾਂ ਬਹੁਤ ਸਾਰੀਆਂ ਗਰਮ ਨੇ ਤੇ ਤਾਰਾਂ ਵਿੱਚ ਠੰਡੀ ਇੱਕ ਅੱਧੀ ਹੈ ਤੇ ਪਟਾਕੇ ਜ਼ਿਆਦਾ ਪੈਂਦੇ ਨੇ।
ਜੀ
ਤੇ ਵੇਖਦੇ ਜੀ ਆਉਣ ਵਾਲੇ ਦਿਨਾਂ 'ਚ ਉਹਨਾਂ ਦੀਆਂ ਸਰਗਰਮੀਆਂ ਤੇ ਵੀ ਮੀਡੀਆ ਦੀ ਤੇ ਆਮ ਲੋਕਾਂ ਨੂੰ ਤਾਂਘ ਹੈ, ਨਜ਼ਰ ਹੈ ਕਿ ਕੀ ਕਰਦੇ ਨੇ ਕੀ ਨਹੀਂ ਕਰਦੇ ਨੇ।
ਜੀ ਜੀ ਹੂੰ ਹਾਂ ਹਾਂ ਜੀ
ਪਰ ਇਹ ਹੈ ਕਿ ਇੱਕ ਹੁਣ ਆ ਰਹੀ ਮੋਗਾ ਦੇ ਵਿੱਚ ਫਿਰ ਮੇਰੇ ਖਿਆਲ ਰੈਲੀ ਅਕਾਲੀ ਦਲ ਸੁਖਬੀਰ ਹੋਣਾ ਦੀ।
ਉਹਨੇ ਕੈਂਸਲ ਕਰਤੀ ਜੀ। ਉਹ ਕਹਿੰਦੇ ਵੀ ਆਪਾਂ ਕਹਿੰਦਾ ਲੋਕ ਤਾਂ ਡੁੱਬੀ ਜਾਂਦੇ ਨੇ ਆਪਣੇ, ਕੈਂਸਲ ਕਰੋ, ਠੀਕ ਹੈ ਜੀ, ਤੇ ਚੰਗਾ ਨਹੀਂ ਲੱਗਦਾ ਕਹਿੰਦੇ।
ਹੂੰ ਹੂੰ
ਹਾਂਜੀ
ਸਿਆਣੀ ਗੱਲ ਹੈ, ਕਿਉਂਕਿ ਇਸ ਵੇਲੇ ਸਾਰਿਆਂ ਨੂੰ ਆਪਣਾ ਧਿਆਨ ਜਿਹੜਾ ਦੇਣਾ ਚਾਹੀਦਾ, ਉਹ ਦੇਣਾ ਚਾਹੀਦਾ ਹੈਗਾ ਇੱਧਰ Punjab ਦੀ ਹੜ੍ਹਾਂ ਵਾਲੇ ਖੇਤਰਾਂ ਵੱਲ, ਹੜ੍ਹਾਂ ਵਾਲੇ ਲੋਕਾਂ ਵੱਲ।
ਹਾਂ ਜੀ ਜੀ
ਇਸ ਵੇਲੇ ਵਾਕਈ ਗੱਲ ਠੀਕ ਹੈ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜਾ ਹੈ ਕੰਮ ਕਰਨ ਦੀ ਲੋੜ ਹੈ ਸਾਰਿਆਂ ਨੂੰ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਮਿਹਰਬਾਨੀ ਤੇ ਮਿਹਰਬਾਨੀ ਜੀ।
ਬਹੁਤ ਬਹੁਤ ਸ਼ੁਕਰੀਆ ਦਾਨੇਵਾਲੀਆ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਸੋ ਫਿਲਹਾਲ ਇੱਕ ਬ੍ਰੇਕ ਜੀ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਨੇ ਆ। ਸੋ ਜੁੜੇ ਰਹੋ Radio Punjab Today ਦੇ ਨਾਲ।
ਨਵੀਂ ਡੀ ਡੀ ਪੰਦਰਾਂ ਚਲਾਉਂਦੇ ਜਾਂ ਪੈਕਾਰ, Max Force, Cummins I S X, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube truck servicing. ਵਾਹ ਭਈ ਵਾਹ! ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ ਦੋ ਸੌ ਅੜਸਠ ਔਨ ਹਾਈਵੇ ਚਾਰ ਸੌ ਇੱਕ ਔਰ ਐਗਜ਼ਿਟ ਪੰਜ ਔਨ Q E W। Quick Truck Lube, ਖੁਸ਼ ਹੋ ਕੇ ਪਰਤੋਗੇ, <laughs> ਮੰਨ ਲਓ। ਪੰਜ ਇੱਕ ਨੌ ਛੇ ਦੋ ਦੋ ਜ਼ੀਰੋ ਛੇ ਛੇ ਸੱਤ, five one nine six two two zero six six zero. Q T L, because we care.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 ਇਹਦਾ ਰਾਜ਼ ਹੈ Arlington fuel stop.
Arlington Fuel Stop, ਅਠਾਰਾਂ ਸੌ ਇੱਕ Pioneer Street Highway, exit ਦੋ ਸੌ ਅੱਠ ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ ਤਿੰਨ ਸੌ ਸੱਠ ਛੇ ਸੌ ਬਵੰਜਾ ਸੱਠ ਛਿਆਹਠ, ਯਾਨੀ ਤਿੰਨ ਛੇ ਜ਼ੀਰੋ ਛੇ ਪੰਜ ਦੋ ਛੇ ਜ਼ੀਰੋ ਛੇ ਛੇ। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, ਚੌਦਾਂ ਅੱਠ ਸੌ ਚੌਦਾਂ Elm Street, Lost Hills, phone number ਛੇ ਸੌ ਇਕਾਹਠ ਸੱਤ ਸੌ ਸਤਾਨਵੇਂ ਤੇਈ ਚੁਰੰਜਾ।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ ਉਨੰਤਰ ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। ਪੱਚੀ ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, T A Madera, exit ਇੱਕ ਸੌ ਚੁਤਾਲੀ, ਹਾਈਵੇ ਨੜਿੰਨਵੇਂ। ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ at five five nine nine six four seven seven eight seven। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop ninety-nine and Taft highway ਤੇ।